ਜਿਹੜੇ ਬ੍ਰਾਂਡ ਤੁਸੀਂ ਨਾਰਮਲੀ ਜਿਹੜੇ ਹੈ ਪ੍ਰੀਮੀਅਮ ਸਟੋਰਸ ਤੋਂ ਲੈਂਦੇ ਹੋ, ਉਹਨਾਂ ਤੇ ਡਿਸਕਾਊਂਟ ਵੀ ਪੋਸੀਬਲ ਛੇਤੀ ਕਿਤੇ ਨਹੀਂ ਹੁੰਦਾਗਾ। ਅਸੀਂ ਉਹਨਾਂ ਨੂੰ ਵੀ ਲੂਟ ਆਫਰ ਦੇ ਵਿੱਚ 100% ਕੈਸ਼ਬੈਕ ਚ ਇਨਕਲੂਡ ਕਰ ਲਿਆ ਇਸ ਟਾਈਮ। Nivea ਦੀ ਟੋਟਲ ਰੇਂਜ ਤੇ ਤੁਸੀਂ ਜੋ ਵੀ ਸਾਡੇ ਕੋਲ ਪ੍ਰੋਡਕਟ ਲਓਗੇ, ਜੇ 500 ਦਾ ਪ੍ਰੋਡਕਟ ਲੈ ਰਹੇ ਹੋ, ਨਾਲ ਤੁਹਾਨੂੰ 500 ਦਾ ਸਮਾਨ ਅਸੀਂ ਫ੍ਰੀ ਦਿਆਂਗੇ। ਸਾਡੇ ਕੋਲ 6 ਪ੍ਰੋਡਕਟ ਦੀ ਮੈਨ ਕੰਪਨੀ ਦੇ ਅਵੇਲੇਬਲ ਹੈ, ਜਿਹੜੇ ਫ੍ਰੀ ਆਫ ਕਾਸਟ ਤੁਹਾਨੂੰ ਕੈਸ਼ਬੈਕ ਚ ਮਿਲਣਗੇ।
ਤੇ ਇਸ ਵੇਲੇ ਆਪਾਂ ਦਵਾ ਬਾਜ਼ਾਰ ਰਾਣੀ ਕਾ ਬਾਗ ਆ ਚੁੱਕੇ ਹਾਂ ਤੇ ਦਵਾ ਬਾਜ਼ਾਰ ਇੱਕ ਬਹੁਤ ਹੀ ਵੱਡਾ ਬ੍ਰਾਂਡ ਬਣ ਚੁੱਕਾ ਹੈ। ਇਸ ਸਮੇਂ ਦੀ ਗੱਲ ਕਰੀਏ ਸਿਟੀ ਦੀ, ਬਹੁਤ ਹੀ ਜ਼ਿਆਦਾ ਅਟਰੈਕਸ਼ਨ ਪੁਆਇੰਟ ਬਣ ਜਾਏਗਾ, ਕਿਉਂਕਿ ਇਹ ਲੂਟ ਆਫਰ ਲੈ ਕੇ ਆਉਂਦੇ ਹਨ ਤਾਂ ਬਹੁਤ ਹੀ ਵੱਡਾ ਆਫਰ, ਜੋ ਕਿ ਕਰਵਾ ਚੌਥ ਵੀ ਲੈ ਕੇ ਆਏ, ਹੁਣ ਫਿਰ ਲੈ ਕੇ ਆਏ 100% ਕੈਸ਼ਬੈਕ ਦਾ ਆਫਰ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਅੰਦਰ ਦੇ ਆਫਰ ਕਿਹੜੇ ਕਿਹੜੇ international ਬ੍ਰਾਂਡ ਦੇ ਵਿੱਚ ਆਫਰ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਦਵਾ ਬਾਜ਼ਾਰ ਦੀ ਗੱਲ ਕਰੀਏ, ਇਹ ਦਵਾ ਬਾਜ਼ਾਰ ਨਾ ਕਿ ਸਿਰਫ ਦਵਾ ਦਾ ਬਾਜ਼ਾਰ ਹੈ, ਇੱਥੇ ਕੋਸਮੈਟਿਕ ਤੇ ਬਿਊਟੀ ਪ੍ਰੋਡਕਟ ਦੇ ਵਿੱਚ ਵੀ ਤੁਹਾਨੂੰ ਬਹੁਤ ਹੀ ਅੱਛੀ ਆਫਰ ਮਿਲਦੀ ਹੈ ਤੇ ਬਹੁਤ ਹੀ ਜ਼ਿਆਦਾ ਰੇਂਜ ਵੀ ਮਿਲੇਗੀ, ਨੈਸ਼ਨਲ international ਬ੍ਰਾਂਡ ਵੀ ਮਿਲਣਗੇ। ਤੇ ਤੁਹਾਨੂੰ ਇੱਕ ਵਾਰੀ ਸ਼ੋਰੂਮ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਤੇ ਦਿਖਾਉਂਦੇ ਆ ਕਿਹੜੇ ਕਿਹੜੇ ਬ੍ਰਾਂਡ ਤੇ ਕੀ ਡਿਸਕਾਊਂਟ ਹੈ ਲੂਟ ਆਫਰ ਦੇ ਨਾਲ ਨਾਲ 100% ਕੈਸ਼ਬੈਕ। ਤੁਸੀਂ ਸਹੀ ਸੁਣਿਆ, 100% ਕੈਸ਼ਬੈਕ। 100% ਕੈਸ਼ਬੈਕ ਦਾ ਵੀ ਆਫਰ ਲੈ ਕੇ ਆਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਹੜੇ ਪ੍ਰੋਡਕਟ ਹਨ ਤੇ ਤੁਹਾਨੂੰ ਕਿਸ ਤਰ੍ਹਾਂ 100% ਕੈਸ਼ਬੈਕ ਦਾ ਆਫਰ ਮਿਲਦਾ ਹੈ। ਇੱਕ ਵਾਰੀ ਦਵਾ ਬਾਜ਼ਾਰ ਆਪਾਂ ਸਟੋਰ ਦੇ ਅੰਦਰ ਚੱਲਦੇ ਆ ਤਾਂ ਤੁਹਾਨੂੰ ਤਸਵੀਰਾਂ ਅੰਦਰ ਦੀਆਂ ਦਿਖਾਉਂਦੇ ਆ। ਤੇ ਜਿਸ ਤਰ੍ਹਾਂ ਕਿ ਦਵਾ ਬਾਜ਼ਾਰ ਇਹਨਾਂ ਦੇ ਕਸਟਮਰ ਨੂੰ ਪਤਾ ਵੀ ਹੈ ਤੇ ਉਹ ਰੈਗੂਲਰ ਇੱਥੇ ਵਿਜ਼ਿਟ ਵੀ ਕਰਦੇ ਹਨ, ਤੇ ਬਾਕੀਆਂ ਲਈ ਵੀ ਦੱਸ ਦਈਏ ਕਿ ਦਵਾ ਬਾਜ਼ਾਰ ਦੇ ਉੱਤੇ ਤੁਹਾਨੂੰ ਦਵਾ ਦੇ ਉੱਤੇ ਡਿਸਕਾਊਂਟ ਤੇ ਮਿਲਦਾ ਮਿਲਦਾ, ਬਾਕੀ ਬੋਲਡ ਐਂਡ ਬਿਊਟੀ ਸੈਕਸ਼ਨ ਵੀ ਹੈ ਇੱਥੇ, ਘਰ ਦੀਆਂ ਦੇ ਹੋਰ ਵੀ ਰੈਗੂਲਰ ਯੂਸਸ ਆਈਟਮ ਦੇ ਉੱਤੇ ਵੀ ਤੁਹਾਨੂੰ ਡਿਸਕਾਊਂਟ ਮਿਲੇਗਾ। ਤੇ ਦੂਸਰੀ ਗੱਲ ਕਰੀਏ ਲੂਟ ਆਫਰ, ਇਹਨਾਂ ਦੀ ਸਭ ਤੋਂ ਖਾਸ ਲੂਟ ਆਫਰ ਚੱਲਦੀ, ਤੇ ਉਸ ਦੇ ਨਾਲ ਨਾਲ ਹੁਣ ਇੱਕ ਬਹੁਤ ਵੱਡੀ ਆਫਰ ਲੈ ਕੇ ਆਏ ਜੋ ਕਿ international ਬ੍ਰਾਂਡ ਦੇ ਉੱਤੇ ਤੁਹਾਨੂੰ 100% ਦਾ ਜਿਹੜਾ ਕੈਸ਼ਬੈਕ ਮਿਲੇਗਾ। 100% ਡਿਸਕਾਊਂਟ ਦੀ ਜਿਹੜੀ ਆਫਰ ਲੈ ਕੇ ਆਏ, ਬਹੁਤ ਹੀ ਵੱਡੀ ਆਫਰ ਹੈ, ਜਿਹੜੀ ਕਿ Mamaearth, Himalya, Loreal ਇਸ ਤਰ੍ਹਾਂ ਦੇ Nivea ਦੇ ਪ੍ਰੋਡਕਟ ਦੇ ਉੱਤੇ, ਇਹਨਾਂ ਬ੍ਰਾਂਡ ਦੇ ਉੱਤੇ ਤੁਹਾਨੂੰ ਆਫਰ ਮਿਲੇਗੀ। ਤੇ ਦੂਸਰੀ ਗੱਲ ਕਰੀਏ ਆਫਰ ਛੋਟੀ ਮੋਟੀ ਆਫਰ ਨਹੀਂ, 100% ਕੈਸ਼ਬੈਕ MRP ਤੋਂ, ਜਿੱਥੇ ਕਿ ਤੁਹਾਨੂੰ ਆਮ ਮਾਰਕੀਟ ਦੇ ਵਿੱਚ 10% ਤੋਂ ਜ਼ਿਆਦਾ ਡਿਸਕਾਊਂਟ ਨਹੀਂ ਮਿਲੇਗਾ, ਤੁਸੀਂ ਬਲਕ ਬਾਇੰਗ ਵੀ ਕਰਦੇ ਹੋ ਫਿਰ ਵੀ, ਲੇਕਿਨ ਇੱਥੇ ਤੁਹਾਨੂੰ 100% ਕੈਸ਼ਬੈਕ ਮਿਲ ਰਿਹਾ। ਤੇ ਇਹ ਸਾਡੇ ਨਾਲ ਰਜੇਸ਼ ਅਰੋੜਾ ਜੀ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਸਵਾਗਤ ਤੁਹਾਡਾ Live Bharat ਤੇ।
Thank you ਭਾਜੀ, thank you very much.
ਸਭ ਤੋਂ ਪਹਿਲਾਂ ਤੇ ਲੂਟ ਆਫਰ ਇੱਕ ਤੁਹਾਡੀ ਬਹੁਤ ਜ਼ਿਆਦਾ ਤਹਿਲਕਾ ਮਚਾਇਆ ਸੀ ਸ਼ਹਿਰ ਦੇ ਵਿੱਚ, ਤੇ ਦੂਸਰੀ ਤੁਸੀਂ 100% ਜਿਹੜਾ ਡਿਸਕਾਊਂਟ ਵੀ ਲੈ ਕੇ ਆ ਗਏ ਲੂਟ ਦੇ ਉੱਤੇ ਲੂਟ।
ਸਰ, ਉਹ ਛੋਟਾ ਟਰਾਇਲ ਸੀ, ਤੁਹਾਡੇ ਸਭ ਦੇ ਸਹਿਯੋਗ ਨਾਲ that was a successful trial. 3 ਦਿਨ ਦਾ ਸਾਡਾ ਟਰਾਇਲ ਸੀ ਕਰਵਾ ਚੌਥ ਦਾ, ਬਟ ਉਸ ਟਰਾਇਲ ਕਾਰਨ ਕੰਪਨੀ ਇੰਟਰਸਟਿਡ ਜ਼ਿਆਦਾ ਸਾਡੇ ਨਾਲ ਹੋ ਗਈਆਂ। ਕੰਪਨੀਆਂ ਇੰਟਰਸਟਿਡ ਹੈ ਵੀ ਜਿਹੜਾ ਦਵਾ ਬਾਜ਼ਾਰ 'ਤੇ ਐਕਟੀਵਿਟੀ ਜਿਹੜੀ ਚੱਲਣੀ ਚਾਹੀਦੀ ਹੈ ਹਰ ਓਕੇਜਨ 'ਤੇ। ਹੁਣ ਅਸੀਂ ਨਵੇਂ ਸਾਲ 'ਤੇ ਐਕਟੀਵਿਟੀ ਲੈ ਕੇ ਆਂਦੀ ਹੈ, ਜਿਹਦੇ 'ਚ ਅਸੀਂ ਕਾਫੀ ਮੇਜਰ ਬ੍ਰਾਂਡਸ, ਜਿਹੜੇ ਬ੍ਰਾਂਡਸ ਤੁਸੀਂ ਨਾਰਮਲੀ ਜਿਹੜੇ ਹੈ ਪ੍ਰੀਮੀਅਮ ਸਟੋਰਸ ਤੋਂ ਲੈਂਦੇ ਹੋ, ਉਹਨਾਂ 'ਤੇ ਡਿਸਕਾਊਂਟ ਵੀ ਪੋਸੀਬਲ ਛੇਤੀ ਕਿਤੇ ਨਹੀਂ ਹੁੰਦਾਗਾ। ਅਸੀਂ ਉਹਨਾਂ ਨੂੰ ਵੀ ਲੂਟ ਆਫਰ ਦੇ ਵਿੱਚ 100% ਕੈਸ਼ਬੈਕ 'ਚ ਇਨਕਲੂਡ ਕਰ ਲਿਆ ਇਸ ਟਾਈਮ, ਜੋ ਅੰਮ੍ਰਿਤਸਰ ਲਈ ਇੱਕ ਆਪਾਂ ਕਹਿ ਸਕਦੇ ਹਾਂ ਹਿਸਟਰੀ ਕ੍ਰੀਏਟ ਹੋਏਗੀ ਕਿ ਉਹ ਬ੍ਰਾਂਡ ਦੇ ਉੱਤੇ 100% ਕੈਸ਼ਬੈਕ ਅੱਜ ਤੱਕ ਕਦੀ ਵੀ ਕਿਸੇ ਰਿਟੇਲ ਸਟੋਰ ਤੇ ਆਊਟਲੈਟ ਤੇ ਨਹੀਂ ਮਿਲਿਆ।
ਬਹੁਤ ਵੱਡੀ ਗੱਲ ਕੀਤੀ 100% ਕੈਸ਼ਬੈਕ ਦੀ। ਜਿਸ ਤਰ੍ਹਾਂ ਕਿ ਮੈਂ ਤੁਹਾਡੇ ਨਾਲ ਬ੍ਰਾਂਡ ਦੇਖਣ ਡਿਆ, ਬ੍ਰਾਂਡ ਦੇਖ ਕੇ ਯਕੀਨ ਨਹੀਂ ਹੋ ਰਿਹਾ, ਆਪਣੀਆਂ ਕੰਨਾਂ ਨੂੰ ਯਕੀਨ ਨਹੀਂ ਹੋ ਰਿਹਾ, ਅੱਖਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਇੰਨੇ ਵੱਡੇ ਵੱਡੇ ਬ੍ਰਾਂਡ ਦੇ ਉੱਤੇ ਤੁਸੀਂ 100% ਕੈਸ਼ਬੈਕ, ਜਿੱਥੇ ਕਿ 100% ਕੈਸ਼ਬੈਕ ਲੈ ਕੇ ਆਏ ਹੋ। Loreal ਹੋ ਗਿਆ, Mamaearth ਹੋ ਗਿਆ, Himalaya, Nivea, VLCC, ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਕਿ ਇਹ ਪ੍ਰੀਮੀਅਮ ਰੇਂਜ ਕਹਿੰਦੇ ਆਪਣੇ ਆਪ 'ਚ, ਇੱਕ ਪ੍ਰੀਮੀਅਮ ਰੇਂਜ ਹੈਗੀ ਆ, ਉਹਦੇ 'ਤੇ ਵੀ 100% ਕੈਸ਼ਬੈਕ।
ਹਾਂ ਸਰ, ਇਹ ਬੇਸਿਕ ਪ੍ਰੀਮੀਅਮ ਰੇਂਜ ਹੈ ਜਿਹੜੀ ਪ੍ਰੀਮੀਅਮ ਕਲਾਇੰਟਸ ਵਾਸਤੇ ਹੈਗੀ ਹੈ, ਜਿਨ੍ਹਾਂ ਤੇ ਨਾਰਮਲੀ ਕੋਈ ਰਿਟੇਲਰ ਡਿਸਕਾਊਂਟ ਨਹੀਂ ਦਿੰਦਾ ਸੀ। ਦਵਾ ਬਾਜ਼ਾਰ ਤੇ ਡਿਸਕਾਊਂਟ ਜਿੰਨਾ ਹੁੰਦਾ ਉਹ ਤਾਂ ਦਿੰਦਾ ਹੀ ਹੈ, ਬਟ ਇਹ ਫਸਟ ਟਾਈਮ ਹਿਸਟਰੀ 'ਚ ਹੈ ਮੇਰੇ ਰਿਟੇਲ ਕੈਰੀਅਰ ਦੇ 3 ਸਾਲ ਦੇ ਵਿੱਚ ਅਸੀਂ ਉਹਨੂੰ 100% ਕੈਸ਼ਬੈਕ 'ਚ ਲੈ ਕੇ ਆਂਦਾ, ਜਿਹਦੇ 'ਚ ਬੇਸਿਕ ਜਿਹੜੀ ਮੇਜਰ ਕੰਪਨੀਜ਼ ਹੈਗੀਆਂ ਸੀਟਾਫਿਲ, ਸੀਬਾਮੈਡ, ਬਾਇਓਡਰਮਾ, Loreal ਪ੍ਰੋਫੈਸ਼ਨਲ, ਬਾਇਓਲੇਜ਼, ਮੈਟ੍ਰਿਕਸ, ਇਹ ਸਾਰੇ international ਬ੍ਰਾਂਡਸ ਹੈ, ਇਹ ਇੰਡੀਅਨ ਬ੍ਰਾਂਡਸ ਨਹੀਂ ਹੈਗੇ। ਉਸ ਤੋਂ ਬਾਅਦ ਸਾਡਾ ਲੋਟਸ ਹੈ, VLCC ਹੈ, ਹਿਮਾਲਿਆ ਹੈ, Nivea ਹੈ। Nivea ਦੀ ਟੋਟਲ ਰੇਂਜ 'ਤੇ ਤੁਸੀਂ ਜੋ ਵੀ ਸਾਡੇ ਕੋਲ ਪ੍ਰੋਡਕਟ ਲਓਗੇ, ਜੇ 500 ਦਾ ਪ੍ਰੋਡਕਟ ਲੈ ਰਹੇ ਹੋ, ਨਾਲ ਤੁਹਾਨੂੰ 500 ਦਾ ਸਮਾਨ ਅਸੀਂ ਫ੍ਰੀ ਦਿਆਂਗੇ। ਉਸ ਤੋਂ ਬਾਅਦ ਨਿੰਜਨ ਹੈ, ਇਹ ਜੈਪਨੀਜ਼ ਕਾਸਮੈਟਿਕ ਕੰਪਨੀ ਹੈ, ਬਾਇਓਟੈਕ ਹੈ, Mamaearth ਹੈ, ਵਾਓ ਹੈ। Mamaearth ਸਾਡੀ ਹੁਣ ਕੰਪਨੀ ਜਿਹੜੀ ਹੈ ਪ੍ਰਾਈਵੇਟ ਪਬਲਿਕ ਲਿਮਟਿਡ ਹੋ ਗਈ ਹੈ, ਇੰਨਾ ਵੱਡਾ ਬ੍ਰਾਂਡ ਹੈਗਾ ਵਾ, ਇਹਦੇ 'ਤੇ ਵੀ 100% ਕੈਸ਼ਬੈਕ ਤੁਹਾਨੂੰ ਅਸੀਂ ਦਿਆਂਗੇ।
ਜੀ ਕਿ ਇਹ ਪ੍ਰੋਡਕਟ ਜਿਹੜਾ ਪਹਿਲਾਂ ਅਵੇਲੇਬਲ ਵੀ ਬਹੁਤ ਜ਼ਿਆਦਾ ਘੱਟ ਸੀ ਮਾਰਕੀਟ ਦੇ ਵਿੱਚ, ਔਨਲਾਈਨ ਬੁਕਿੰਗ ਦੇ ਉੱਤੇ ਆਉਂਦਾ ਸੀ, ਤੇ ਹੁਣ ਪ੍ਰੋਡਕਟ ਦੇ ਉੱਤੇ ਤੁਸੀਂ ਜਿਹੜਾ 100% ਕੈਸ਼ਬੈਕ ਇਹਦੇ 'ਤੇ ਵੀ ਦੇ ਰਹੇ ਹੋ।
ਹਾਂਜੀ, ਦਵਾ ਬਾਜ਼ਾਰ ਜਿਹੜਾ ਵਾ ਐਕਸਕਲੂਸਿਵ ਰਿਟੇਲ ਆਊਟਲੈਟ ਹੈ। ਦਵਾ ਬਾਜ਼ਾਰ ਦੇ ਵਿੱਚ ਤੁਹਾਨੂੰ ਆਲਰੇਡੀ ਸਾਰੇ ਬ੍ਰਾਂਡ ਮਿਲਣਗੇ, ਜੇ ਤੁਹਾਨੂੰ ਇੱਕ ਰੂਫ 'ਚ ਕਿਤੇ ਨਹੀਂ ਮਿਲਦੇ। ਇੱਥੇ ਹਰ ਕੰਪਨੀ ਦਾ ਕਾਊਂਟਰ ਹੈ, ਪਰਸਨਲ ਕਾਊਂਟਰ ਹੈ, ਕੰਪਨੀ ਹੀ ਸਪਲਾਇਰ ਹੈ, ਕੰਪਨੀ ਹੀ ਸੈਲਰ ਹੈ, We are just retailing, ਠੀਕ ਹੈ ਨਾ? ਅਤੇ ਜੋ ਅਸੀਂ ਕਰ ਰਹੇ ਹਾਂ, ਇਹ ਇੱਕ ਹਿਸਟਰੀ ਹੈ, ਸਾਡਾ ਐਫਰਟ ਸੀ, ਕੰਪਨੀਆਂ ਦੀ ਸਪੋਰਟ ਸੀ, ਜੋ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਕਿ ਨਵੇਂ ਸਾਲ ਦੇ ਵਿੱਚ ਸ਼ਹਿਰ ਨੂੰ ਇੱਕ ਤੋਹਫਾ ਦੇਣ ਦਾ।
ਤੇ ਨਵੇਂ ਸਾਲ ਦੇ ਵਿੱਚ ਬਹੁਤ ਵੱਡਾ ਤੋਹਫਾ, ਕਿਉਂਕਿ ਇਹ ਜਿਹੜਾ ਤੋਹਫਾ ਤੁਹਾਨੂੰ ਬ੍ਰਾਂਡ ਦੇ ਉੱਤੇ ਜਿਹੜਾ 100% ਕੈਸ਼ਬੈਕ ਦਾ ਬਹੁਤ ਹੀ ਵੱਡਾ ਤੋਹਫਾ, ਜੋ ਕਿ ਤੁਸੀਂ ਇੱਥੇ ਦਵਾ ਬਾਜ਼ਾਰ ਤੇ ਆ ਕੇ ਇਸ ਤੋਹਫੇ ਨੂੰ ਲੈ ਸਕਦੇ ਹੋ। ਦੂਸਰੀ ਗੱਲ ਕਰੀਏ ਕਿ ਇਸ ਤਰ੍ਹਾਂ ਦੀ ਆਫਰ ਜਿਹੜੀ ਆ ਦਵਾ ਬਾਜ਼ਾਰ ਹੀ ਦੇ ਸਕਦਾ, ਕਿਉਂਕਿ ਜਿਹੜੇ ਬ੍ਰਾਂਡ ਦੀ ਹੀ ਗੱਲ ਕੀਤੀ ਜਾ ਰਹੀ ਹੈ, ਉਹ ਬ੍ਰਾਂਡ ਦੇ ਵਿੱਚ ਆਮ ਦੁਕਾਨ ਦੇ ਉੱਤੇ ਤੁਹਾਨੂੰ 10% ਤੋਂ ਵੱਧ ਡਿਸਕਾਊਂਟ ਨਹੀਂ ਮਿਲ ਸਕਦਾ, ਲੇਕਿਨ ਇੱਥੇ 100%, 100%, ਮੈਂ ਬਾਰ-ਬਾਰ ਕਹਿ ਰਿਹਾ, 100% ਦਾ ਜਿਹੜਾ ਕੈਸ਼ ਡਿਸਕਾਊਂਟ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਉਹ 100% ਕੈਸ਼ ਡਿਸਕਾਊਂਟ ਮਿਲਿਆ। ਤਾਂ ਹੋਰ ਵੀ ਨਾਲ ਦਿਖਾਈਏ, ਇੱਥੇ ਬੋਲਡ ਐਂਡ ਬਿਊਟੀਫੁਲ ਸੈਕਸ਼ਨ ਹੈ, ਜੋ ਕਿ ਖਾਸ ਕਰ international ਬ੍ਰਾਂਡ ਦੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਲੇਡੀਜ਼ ਦੇ ਲਈ, ਕਿਉਂਕਿ ਇੱਥੇ ਹਰ ਇੱਕ ਵੈਰਾਈਟੀ, ਮਸਕਾਰਾ, ਲਿਪਸਟਿਕ, ਮੇਕਅਪ ਦੀ ਕੰਪਲੀਟ ਤੁਹਾਨੂੰ ਅਸੈਸਰੀ, ਕੰਪਲੀਟ ਆਈਟਮ ਮਿਲੇਗੀ। ਤੇ ਇਹ ਸਟੋਰ ਆਪਣੇ ਆਪ 'ਚ ਇੱਕ ਬਿਊਟੀ ਸਟੋਰ ਹੈ, ਬਿਊਟੀ ਦਾ ਸਟੋਰ ਹੈ, ਜੋ ਕਿ ਇਸ ਸਟੋਰ ਦੇ ਉੱਤੇ ਤੁਹਾਨੂੰ ਬ੍ਰਾਂਡ ਜਿਹੜੇ ਦਿਖਣਗੇ, ਜਸਟ ਹਰਬ, ਸਕੇਲ, ਸਵਿਸ ਮਾਤ ਤੇ ਹੋਰ ਵੀ ਕਈ ਜਿਹੜੇ ਬ੍ਰਾਂਡ ਹੈ ਇੱਥੇ ਹੈਗੇ। ਕਿਹੜੇ ਕਿਹੜੇ ਬ੍ਰਾਂਡ ਆਪਣੇ ਕੋਲ ਇੱਥੇ ਆਪਾਂ ਕਰ ਰਹੇ ਹਾਂ?
ਸਾਡੇ ਕੋਲ ਸਰ ਟੌਪ ਪ੍ਰੀਮੀਅਮ ਬ੍ਰਾਂਡਸ ਇੱਥੇ ਅਵੇਲੇਬਲ ਹੈਗੇ ਹੈ। ਲੈਕਮੇ ਹੈ, ਰਿਨੀ ਹੈ, ਸ਼ੀਲਸ ਪ੍ਰੋਫੈਸ਼ਨਲ ਹੈ, ਜਸਟ ਹਰਬ ਹੈ, ਕਲਰ ਸੈਂਸ ਹੈ, ਫੇਸਿਸ ਕੈਨੇਡਾ ਹੈ, ਗਲੈਮ 21 ਹੈ, ਲੋਟਸ ਹੈ, ਸ਼ੂਗਰ ਹੈ, ਸ਼ੂਗਰ ਪੌਪ ਹੈ, ਮੈਕ ਹੈ, ਮਤਲਬ ਕਿ ਮੈਕਸੀਮਮ ਜਿਹੜੇ ਬ੍ਰਾਂਡ ਤੁਹਾਡੀ ਰਿਕੁਆਇਰਮੈਂਟ ਫੁੱਲਫਿਲ ਕਰਨ ਸਾਡੇ ਕੋਲ ਇੱਥੇ ਮੌਜੂਦ ਹੈ।
ਇੱਕ ਪ੍ਰੀਮੀਅਮ ਰੇਂਜ international ਬ੍ਰਾਂਡ ਜਿਹੜੇ ਕਿ ਮਤਲਬ ਕਿ ਪ੍ਰਾਈਮ ਜਿਹੜੇ ਕਸਟਮਰ ਹੈ, ਉਹਨਾਂ ਦੀ ਪਹਿਲੀ ਪਸੰਦ ਹੁੰਦੇ ਆ। ਤੇ ਜੇ ਕਰੀਏ ਵੱਡੇ ਵੱਡੇ ਜਿਹੜੇ international ਸਲੂਨਸ ਦੇ ਵਿੱਚ ਚਾਹੀਏ ਤੇ ਇਹ ਬ੍ਰਾਂਡ ਮਿਲਦੇ ਆ, ਤੇ ਇਹਨਾਂ ਤੇ ਵੀ ਆਫਰ ਹੈ?
ਹਾਂਜੀ ਸਰ, ਨਾਰਮਲੀ ਇਹਦੇ ਵਿੱਚ ਕੀ ਹੁੰਦਾ ਗਾ ਵੈ, ਜੋ ਅਸੀਂ ਫੇਸ ਕਰਦੇ ਹਾਂ ਡਿਊਰਿੰਗ ਆਪਣੇ ਸਾਡੇ ਘਰ ਦੀ ਪਰਚੇਜ਼ ਹੁੰਦੀ ਹੈ ਫੀਮੇਲਸ ਦੀਆਂ, ਜੋ ਅਸੀਂ ਕੰਪਨੀ ਆਊਟਲੈਟ 'ਤੇ ਜਾਂਦੇ ਹਾਂ, ਸਾਨੂੰ ਉੱਥੇ ਡਿਸਕਾਊਂਟ ਨਹੀਂ ਮਿਲਦਾ। ਕੋਈ ਸੀਜ਼ਨਲ ਡਿਸਕਾਊਂਟ ਹੁੰਦਾ ਵਾ, ਤੁਹਾਨੂੰ ਕੋਈ ਪਾਊਚ ਫ੍ਰੀ ਦੇ ਤਾ, ਕੋਈ 5-10% ਡਿਸਕਾਊਂਟ ਦੇ ਤਾ। ਜੇ ਅਸੀਂ ਕਿਤੋਂ ਬਾਹਰੋਂ ਲੈਂਦੇ ਹਾਂ ਟ੍ਰੇਡ 'ਚੋਂ, ਉੱਥੇ ਨਕਲੀ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੋ ਜਾਂਦੇ ਆ, ਠੀਕ ਹੈ। ਉਦੋਂ ਸੋਚਿਆ ਕਿ ਅਸੀਂ ਇਹ ਜਿਹੜਾ ਸੈਕਸ਼ਨ ਇੱਥੇ ਡਿਵੈਲਪ ਕਰਨਾ ਦਵਾ ਬਾਜ਼ਾਰ ਦੇ ਵਿੱਚ, ਜਿਹਦੇ ਵਿੱਚ ਕੰਪਨੀ ਦੇ ਆਊਟਲੈਟ ਹੋਣ, ਸਾਡਾ ਕੋਈ ਰੋਲ ਨਾ ਹੋਵੇ, ਕੰਪਨੀ ਦਾ ਸੇਲਸ ਗਰਲਸ ਹੈਗੀਆਂ, ਕੰਪਨੀ ਦਾ ਸਮਾਨ ਹੈ, ਉਨਕੀ ਆਥੈਂਟੀਕੇਸ਼ਨ Granted ਹੈ। ਹੁਣ ਸਾਡੀ ਪਾਰਟੀਸਪੇਸ਼ਨ ਕੀ ਸੀ? ਅਸੀਂ ਸੋਚਿਆ ਨੂੰ ਹੁਣ ਪਾਰਟੀਸਪੇਸ਼ਨ ਆਪਾਂ ਐਜ਼ ਅ ਦਵਾ ਬਾਜ਼ਾਰ ਕਿੱਦਾਂ ਕਰਨਾ ਵਾ। ਅਸੀਂ ਉਹਨੂੰ ਟਰਾਈ ਕੀਤਾ 100% ਕੈਸ਼ਬੈਕ ਦੇ ਆਫਰ ਦੇਣ ਦਾ ਸੀਜ਼ਨਲ, ਠੀਕ ਹੈ। ਕਰਵਾ ਚੌਥ ਨੂੰ ਅਸੀਂ ਦਿੱਤੀ, ਕੰਪਨੀਆਂ ਵੀ ਖੁਸ਼, ਸਾਡੇ ਕਲਾਇੰਟ ਵੀ ਖੁਸ਼, ਅਤੇ ਅਸੀਂ ਨਵੇਂ ਸਾਲ 'ਚ ਅਸੀਂ ਉਹਨੂੰ ਕੀਤਾ ਦੁਬਾਰਾ ਆਪਾਂ ਨੂੰ ਪ੍ਰਮੋਟ ਕਰੀਏ।
ਤੇ ਬਿਲਕੁਲ ਗੱਲ ਕੀਤੀ, ਨਵੇਂ ਸਾਲ ਦੇ ਵਿੱਚ ਦੁਬਾਰਾ ਪ੍ਰਮੋਟ ਕੀਤਾ ਤੇ ਪ੍ਰਮੋਸ਼ਨ ਵੀ ਇਸ ਤਰ੍ਹਾਂ ਦੀ ਜਿਸ ਤਰ੍ਹਾਂ ਕਿ ਕੰਪਨੀ ਦੇ ਓਰੀਜਨਲ ਬ੍ਰਾਂਡ ਦਵਾ ਬਾਜ਼ਾਰ ਦਾ ਆਪਣੇ ਆਪ 'ਚ ਨਾਮ ਹੈ, ਤਾਂ ਦਵਾ ਬਾਜ਼ਾਰ ਜੇ ਆ ਗਿਆ ਤੇ ਇੱਥੇ ਓਰੀਜਨੈਲਿਟੀ ਦੀ ਗਾਰੰਟੀ ਹੈਗੀ, ਤੇ ਕੰਪਨੀ ਦੇ ਆਪਣੇ ਪ੍ਰੋਡਕਟਸ ਜਿਹੜੇ ਆ ਇੱਥੇ ਰੱਖੇ ਹੋਏ ਆ। ਦੂਸਰੀ ਗੱਲ ਕਰੀਏ ਤੇ 100% ਕੈਸ਼ਬੈਕ ਦੇ ਨਾਲ ਨਾਲ ਲੂਟ ਆਫਰ ਵੀ ਚੱਲਦੀ ਪਈ ਹੈ। ਮੈਂ ਤੁਹਾਨੂੰ ਦਿਖਾ ਦਾਂ, ਲੂਟ ਆਫਰ ਵੀ ਚੱਲਦੀ ਪਈ ਹੈ। 295 ਵਾਲੀ ਲਿਪਸਟਿਕ ਜਿਹੜੀ ਹੈ 199 ਦੇ ਵਿੱਚ, 225 ਰੁਪਏ ਵਾਲੀ 149 ਦੇ ਵਿੱਚ ਲੂਟ ਆਫਰ ਜਿਹੜੀ ਚੱਲਦੀ ਹੈ। ਲੂਟ ਆਫਰ ਦੇ ਨਾਲ ਨਾਲ 100% ਕੈਸ਼ਬੈਕ ਵੀ ਜਿਹੜਾ ਉਹ ਵੀ ਪ੍ਰੋਡਕਟਸ ਦੇ ਵਿੱਚ ਮਿਲ ਰਿਹਾ ਤੁਹਾਨੂੰ।
ਜਿੱਦਾਂ 295 MRP ਹੈ, ਤੁਹਾਨੂੰ ਅਸੀਂ 195 ਦੀ ਸੇਲ ਕਰਾਂਗੇ ਤੇ 195 ਜਿਹੜਾ ਅਮਾਊਂਟ ਹੈ, ਉਹ ਵੀ ਕੈਸ਼ਬੈਕ 'ਚ ਇਨਕਲੂਡ ਹੈ। ਤੁਹਾਨੂੰ 195 ਦਾ ਸਮਾਨ ਤੁਹਾਨੂੰ ਫ੍ਰੀ ਪਰਚੇਸ ਕਰਨ ਦੀ ਅਪੋਰਚੁਨਿਟੀ ਮਿਲੇਗੀ, 100% ਕੈਸ਼ਬੈਕ ਤੇ ਵੀ ਮਿਲੇਗਾ।
ਯਾਨੀ ਕਿ ਆਲਰੇਡੀ ਇੱਕ ਡਿਸਕਾਊਂਟ ਅਬਾਊ 50%, ਉਸ ਤੋਂ ਬਾਅਦ ਫਿਰ 100% ਦਾ ਕੈਸ਼ਬੈਕ।
ਹਾਂਜੀ, ਜੋ ਵੀ ਸੇਲ ਅਮਾਊਂਟ ਹੈਗੀ ਸਾਡੀ ਬੋਲਡ ਐਂਡ ਬਿਊਟੀਫੁਲ ਸੈਕਸ਼ਨ ਦੀ, ਇਹ ਹਰ ਸੇਲ ਅਮਾਊਂਟ ਤੇ 100% ਕੈਸ਼ਬੈਕ ਸਾਨੂੰ ਕੰਪਨੀਆਂ ਸਪਾਂਸਰ ਕਰ ਰਹੀਆਂ।
ਤੇ 100% ਕੈਸ਼ਬੈਕ ਜਿਹੜਾ ਕਿ international ਬ੍ਰਾਂਡ ਦੇ ਵਿੱਚ ਮਿਲ ਰਿਹਾ। ਤੇ ਇੱਕ ਵਾਰੀ ਮੈਂ ਸਟੋਰ ਦੀ ਪੂਰੀ ਤੁਹਾਨੂੰ ਲੁੱਕ ਦਿਖਾਦਾ। ਸਟੋਰ ਜਿਹੜਾ ਦਿਖਿਆ, ਕਾਫੀ ਵਾਈਡ ਰੇਂਜ ਜਿਹੜੀ ਹੈ ਤੁਹਾਨੂੰ ਮਿਲ ਰਹੀ ਹੈ। ਤੁਸੀਂ ਇੱਕ ਵਾਰੀ ਇੱਥੇ ਆਓਗੇ ਤਾਂ ਤੁਹਾਨੂੰ ਇਸ ਤਰ੍ਹਾਂ ਦੀ ਆਈਟਮਸ ਮਿਲਣਗੀਆਂ ਜਿਹੜੀਆਂ ਤੁਸੀਂ ਸ਼ਾਇਦ ਆਪਣਾ ਇਹਦੀ ਨੀਡ ਜਿਹੜੀ ਹੈ ਤੁਹਾਨੂੰ ਹੈਗੀ ਸੀ, ਤੁਸੀਂ ਉਹਦੀ ਰੀਚ ਨਹੀਂ ਪਹੁੰਚ ਸਕਦੇ ਸੀ, ਪਰ ਇੱਥੇ ਆ ਕੇ ਤੁਹਾਨੂੰ ਕੰਪਲੀਟ ਰੇਂਜ ਮਿਲ ਜਾਏਗੀ। ਤੁਹਾਨੂੰ ਰੀਚ ਵੀ ਮਿਲੇਗੀ, ਨੀਡ ਵੀ ਮਿਲੇਗੀ ਤੇ ਤੁਹਾਨੂੰ ਨਾਲ ਬ੍ਰਾਂਡ ਵੀ ਮਿਲੇਗਾ ਤੇ ਓਰੀਜਨੈਲਿਟੀ ਦੀ ਗਾਰੰਟੀ, ਦਵਾ ਬਾਜ਼ਾਰ ਦੀ ਓਰੀਜਨੈਲਿਟੀ ਦੀ ਗਾਰੰਟੀ, ਤੇ ਸਭ ਤੋਂ ਵੱਡੀ ਗੱਲ ਆਫਰ ਜਿਹੜੀ ਹੈ ਜਿਹੜੀ ਤੁਹਾਨੂੰ ਕਿਤੇ ਨਹੀਂ ਮਿਲੇਗੀ, ਇਹ ਆਫਰ 100% ਕੈਸ਼ਬੈਕ ਦੀ ਜੋ ਸਿਰਫ ਇੱਥੇ ਹੀ ਮਿਲੇਗੀ। ਤੇ ਦੂਸਰੀ ਗੱਲ ਕਰੀਏ, ਆਪਣੇ ਕੋਲ ਹੋਰ ਕਿਹੜੇ ਕਿਹੜੇ ਪ੍ਰੋਡਕਟਸ ਹੈਗੇ ਆ ਜਿਹੜੇ ਆਪਾਂ ਆਫਰਸ ਦੇ ਵਿੱਚ ਕਰ ਰਹੇ ਹਾਂ?
ਹਾਂ ਸਰ, ਇਹ ਬੜਾ ਵੱਡਾ ਕੁਐਸਚਨ ਹੈਗਾ ਸੀ। ਇੱਕ ਰਿਵਾਜ ਲੋਕਾਂ ਦੇ ਮਾਈਂਡ 'ਚ ਹੁੰਦਾ ਵਾ, ਯਾਰ ਜਿਹੜੀ ਚੀਜ਼ ਫ੍ਰੀ ਮਿਲਦੀ ਪਈ ਉਹਦੀ ਨਾ ਕੁਆਲਿਟੀ ਜਾਂ ਉਹਦੀ ਆਥੈਂਟਿਸਿਟੀ ਗਰੰਟੀ ਨਹੀਂ ਹੁੰਦੀ ਜਾਂ ਉਹਦਾ ਪਰਪਸ ਨਹੀਂ ਇੰਨਾ ਜ਼ਿਆਦਾ ਵਧੀਆ ਹੁੰਦਾ ਹੈਗਾ। ਅਸੀਂ ਉਸੇ ਚੀਜ਼ 'ਤੇ ਵਰਕਆਊਟ ਕੀਤਾ। ਪਹਿਲੇ ਅਸੀਂ ਉਸ ਚੀਜ਼ ਨੂੰ ਫੁੱਲਫਿਲ ਕੀਤਾ। ਤੁਸੀਂ ਇਹ ਬਲੀਵ ਕਰੋਗੇ ਕਿ ਸਵੇਰ ਦੇ ਪੰਜ ਕਲਾਇੰਟ ਐਸੇ ਆਏ ਹੈ ਜਿਨ੍ਹਾਂ ਨੇ 100% ਆਫਰ ਵਾਲਾ ਸਮਾਨ ਪਹਿਲੇ ਪਰਚੇਸ ਕੀਤਾ, ਉਹਨਾਂ ਨੂੰ ਪਹਿਲੇ ਉਹ ਪਸੰਦ ਕੀਤਾ, ਉਸ ਤੋਂ ਬਾਅਦ ਉਹਨੇ ਅਮਾਊਂਟ ਦੀ ਪਰਚੇਸ ਕੀਤੀ ਹੈ ਕਿ ਉਹ ਲੈਣ ਲਈ।
ਯਾਨੀ ਕਿ ਆਫਰ ਦੇ ਵਿੱਚ ਜਿਹੜੇ ਪ੍ਰੋਡਕਟ ਰੱਖੇ ਗਏ ਆ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਕੁਆਲਿਟੀ ਜਿਹੜੀ ਆ ਉਹ ਬਿਹਤਰੀਨ ਕੁਆਲਿਟੀ ਹੋਲਡ ਕਰਦੇ ਆ ਤੇ ਉਸ ਦੀ ਵੀ ਹੈਵੀ ਡਿਮਾਂਡ ਹੈਗੀ ਮਾਰਕੀਟ 'ਚ।
ਹਾਂ, ਉਹ ਸਾਰੇ 5 ਸਟਾਰ ਰੇਟਿਡ ਪ੍ਰੋਡਕਟਸ ਹੈਗੇ ਆ, ਜਿਹੜਾ ਹਰ ਫੀਮੇਲ, ਹਰ ਮੇਲ ਯੂਜ਼ ਕਰਨਾ ਚਾਹੁੰਦਾ ਵੈ। ਉਹਨੂੰ ਨਾਰਮਲੀ ਕਿਤੇ ਨਜ਼ਰ ਨਹੀਂ ਆਉਂਦੇ ਔਨਲਾਈਨ ਤੋਂ ਇਲਾਵਾ। ਅਸੀਂ ਉਹਨਾਂ ਨੂੰ ਫਿਜ਼ੀਕਲ ਆਫਲਾਈਨ ਵਿੱਚ ਅਵੇਲੇਬਲ ਕਰਾ ਰਹੇ ਹਾਂ, ਉਹ ਵੀ ਫ੍ਰੀ ਆਫ ਕਾਸਟ, ਬਿਲਕੁਲ ਫ੍ਰੀ।
ਬਹੁਤ ਵੱਡੀ ਗੱਲ ਹੈ, ਆਨਲਾਈਨ ਦੇ ਵਿੱਚ ਜਿਹੜੀ ਪ੍ਰੋਡਕਟ ਲੈਂਦੇ ਆ, ਉਹ ਤੁਹਾਨੂੰ ਫਿਜ਼ੀਕਲ ਆਫਲਾਈਨ ਤੇ ਉਹ ਵੀ ਫ੍ਰੀ, ਸਭ ਤੋਂ ਵੱਡੀ ਆਫਰ, ਉਹ ਵੀ ਫ੍ਰੀ 100% ਕੈਸ਼ਬੈਕ ਦੀ ਜਿਹੜੀ ਆਫਰ ਦਿੱਤੀ ਗਈ ਹੈ ਤੇ ਨਾਲ ਲੂਟ ਆਫਰ ਜਿਹੜੀ ਚੱਲਦੀ ਪਈ ਹੈ। ਤੇ ਇਸ ਸਟੋਰ ਦੇ ਵਿੱਚ ਜਦੋਂ ਤੁਸੀਂ ਇੱਕ ਵਾਰੀ ਐਂਟਰ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਓਰੀਜਨੈਲਿਟੀ ਦੀ ਗਾਰੰਟੀ ਤੇ ਨਾਲ ਨਾਲ ਤੁਹਾਨੂੰ ਕਿਹੜੀਆਂ ਕਿਹੜੀਆਂ ਆਫਰ ਹੈਗੀਆਂ। ਇੱਕ ਵਾਰੀ ਤੁਸੀਂ ਆਓਗੇ ਤਾਂ ਤੁਹਾਨੂੰ ਆਪਣੀ ਅੱਖਾਂ ਤੇ ਕੰਨ ਤੇ ਯਕੀਨ ਨਹੀਂ ਹੋਏਗਾ। ਸੇਲਸ ਪਰਸਨ ਨੂੰ ਦੋ ਵਾਰੀ ਪੁੱਛੋਗੇ ਕਿ ਇਹ 'ਤੇ ਵੀ 100% ਕੈਸ਼ਬੈਕ ਹੈ, ਕਿਉਂਕਿ ਡਿਸਕਾਊਂਟ ਲਿਖ ਕੇ ਲਗਾਇਆ, ਉਸ ਤੋਂ ਬਾਵਜੂਦ ਵੀ 100% ਕੈਸ਼ਬੈਕ ਹੈ। ਤੇ ਕੈਸ਼ਬੈਕ ਵਾਲੀ ਆਈਟਮਸ ਆਪਾਂ ਕਿਹੜੀਆਂ ਕਿਹੜੀਆਂ ਆਪਾਂ ਦਿਖਾ ਸਕਦੇ?
ਸਰ, ਜਿਹੜੀ ਕੰਪਨੀ ਸਾਨੂੰ ਅਟੈਚ ਹੈ, ਜਿਹੜੀ ਆਪਾਂ ਕੈਸ਼ਬੈਕ ਲੋਕਾਂ ਨੂੰ ਦੇ ਰਹੇ ਹਾਂ, ਉਹਦੇ 'ਚ ਪਹਿਲਾ ਨੰਬਰ ਆਉਂਦਾ ਵਾਓ ਦਾ। Wow Indian Fortune 500 first brand ਹੈ, ਠੀਕ ਹੈ ਜੀ। ਸਾਡੇ ਕੋਲ ਵਾਓ ਦੀ ਹੇਅਰ ਐਂਡ ਸਕਿਨ ਰੇਂਜ ਹੈ, ਜਿਹੜੀ ਟੋਟਲੀ ਫ੍ਰੀ ਆਫ ਕਾਸਟ ਹੈ ਲੋਕਾਂ ਲਈ। ਜੋ ਤੁਸੀਂ ਪਰਚੇਸ ਸਾਡੇ ਕੋਲ ਕਰਦੇ ਹੋ, ਜਿਨ੍ਹਾਂ ਤੇ 100% ਕੈਸ਼ਬੈਕ ਆਫਰ ਹੈ, ਜਿੰਨਾ MRP ਤੁਸੀਂ ਪੇ ਕਰੋਗੇ, ਉਨੇ ਤੁਸੀਂ ਇਹ ਚੀਜ਼ ਫ੍ਰੀ ਲੈ ਸਕਦੇ ਹੋ। ਇਹ ਪ੍ਰੀਮੀਅਮ ਪ੍ਰੋਡਕਟਸ ਹੈ। ਦੂਜਾ ਸਾਡੇ ਕੋਲ ਕੰਪਨੀ ਆ ਗਈ ਹੈ ਮੈਰੀਕੋ। ਉਹਨਾਂ ਦੇ ਕੋਕੋਨਟ ਆਇਲ ਆਉਂਦੇ, ਬੜੀ ਪਪੂਲਰ ਕੰਪਨੀ ਹੈ। ਇਹ ਹੁਣ ਕੰਪਨੀ ਸਕਿਨ ਰੇਂਜ ਐਂਟਰ ਕੀਤੀ ਹੈ, ਠੀਕ ਹੈ। ਇਹ ਚਾਹੁੰਦੀ ਹੈ ਸਾਡੇ ਪ੍ਰੋਡਕਟ ਲੋਕੀ ਯੂਜ਼ ਕਰਨ, ਇਸ ਲਈ ਦਵਾ ਬਾਜ਼ਾਰ ਦੇ ਵਿੱਚ ਉਹਨਾਂ ਦਾ ਫਸਟ ਕਾਊਂਟਰ ਹੈ, ਜਿਹਦੇ ਤੇ ਇਹ ਪ੍ਰੋਡਕਟ ਟੋਟਲ ਫ੍ਰੀ ਹੈ। ਅੱਛਾ, ਇਹ 'ਚ ਇਹੀ ਪ੍ਰੋਡਕਟ ਹੈਗੇ ਹੈ, dry face wash, dry shampoo, ਤੁਸੀਂ ਸੁਣਦੇ ਹੋ ਆਨਲਾਈਨ ਦੇ ਵਿੱਚ ਨਾ।
Dry face wash, dry shampoo ਅੱਜ ਕੱਲ੍ਹ ਬੜਾ ਟ੍ਰੈਂਡਿੰਗ 'ਚ ਹੈ, ਟ੍ਰੈਂਡਿੰਗ 'ਚ ਹੈ।
ਹਾਂ, ਤੁਹਾਨੂੰ ਪਾਣੀ ਦੀ ਜ਼ਰੂਰਤ ਨਹੀਂ ਹੈਗੀ ਹੈ। ਉਹ ਮੈਰੀਕੋ ਦੇ ਪ੍ਰੋਡਕਟ ਆਉਂਦੇ ਆ, ਸਾਡੇ ਕੋਲ ਫ੍ਰੀ ਆਫ ਕਾਸਟ ਹੈ। ਅੱਛਾ, ਦੂਜਾ ਪ੍ਰੋਡਕਟ ਸਾਡੇ ਕੋਲ ਹੈਗਾ ਵਾ, ਇਹ ਤੁਸੀਂ ਦੇਖੋਗੇ ਕੈਰਾਮੈਸੀ ਦਾ ਫੇਸ ਵਾਸ਼। ਅੱਛਾ, ਸਭ ਤੋਂ ਟ੍ਰੈਂਡਿੰਗ ਫੇਸ ਵਾਸ਼ ਹੈ, because ਇਹ ਟੀਨੇਜਰਸ ਦਾ ਜਿਹੜਾ ਹਾਰਮੋਨਲ ਐਕਨੇ ਹੁੰਦਾ ਵਾ, ਬੱਚੇ ਜਵਾਨ ਹੁੰਦੇ, ਹਾਰਮੋਨ ਚੇਂਜ ਹੁੰਦਾ ਵਾ, ਉਦੋਂ ਐਕਨੇ ਆਉਂਦੇ ਆ, ਇਹ ਸਪੈਸ਼ਲੀ ਉਹਨੂੰ ਕਲੀਅਰ ਕਰਦਾ ਮਤਲਬ।
ਉਹਦੇ ਲਈ ਬੱਚੇ ਬਹੁਤ ਲੰਬੇ ਲੰਬੇ ਚੌੜੇ ਟਰੀਟਮੈਂਟ ਕਰਵਾਉਂਦੇ ਆ, ਸਕਿਨ ਟਰੀਟਮੈਂਟ ਕਰਵਾਉਂਦੇ ਆ, ਲੰਬੀ ਲੰਬੀ ਸਿਟਿੰਗ ਦੇਣੀ ਪੈਂਦੀ ਹੈ ਤੇ ਉਹਦੇ ਲਈ ਕਿਉਰਨੈਸ ਤੇ ਇਹ ਫੇਸ ਵਾਸ਼ ਤੋਂ ਮਿਲ ਜਾਏਗੀ।
ਹਾਂ, because ਅੱਗੇ ਹਾਂ, ਪਹਿਲੇ ਪ੍ਰੋਡਕਟ ਸਾਡੇ ਕੋਲ ਕਾਸਮੈਟਿਕ ਅਵੇਲੇਬਲ ਹੁੰਦੇ ਸੀ ਨਾ, ਇਹਨਾਂ ਪ੍ਰੋਡਕਟ ਸਾਨੂੰ ਡਾਕਟਰ ਕੋਲ ਜਾਣਾ ਪੈਂਦਾ ਸੀ। ਹੁਣ ਇਹ ਪ੍ਰੋਡਕਟ ਜਿਹੜੇ ਹੈਗੇ ਆ, ਵੱਡੇ ਬ੍ਰਾਂਡਸ ਜਿਹੜੇ ਆ ਆਲਰੇਡੀ ਆਪਣੇ ਕਾਸਮੈਟਿਕ ਰੇਂਜ 'ਚ ਲਿਆਏ ਆ। ਸਾਡੇ ਕੋਲ ਇਹ ਜਿਹੜਾ ਫਾਸਟ ਮੂਵਿੰਗ ਪ੍ਰੋਡਕਟ ਹੈ, ਮੈਂ ਹਾਈਐਸਟ 10 ਸੈਟ ਹੈਗਾ, ਸਾਡੇ ਕੋਲ ਫ੍ਰੀ ਆਫ ਕਾਸਟ ਹੈ।
ਦੂਸਰੀ ਗੱਲ ਕਰੀਏ, ਇਸ ਤਰ੍ਹਾਂ ਦੇ ਪ੍ਰੋਡਕਟ ਤੁਸੀਂ ਫ੍ਰੀ ਦੇ ਰਹੇ ਹੋ ਜਿਹੜੇ ਕਿ ਸਕਿਨ ਸਪੈਸ਼ਲਿਸਟ ਵੀ ਰਿਕਮੈਂਡ ਕਰਦੇ ਹੈਗੇ, ਜੇ ਉਹ ਵੀ ਆਪਣੇ ਕਲਾਇੰਟ ਨੂੰ ਰਿਕਮੈਂਡ ਕਰਦੇ ਆ ਉਹ ਪ੍ਰੋਪਰ ਉਹ ਪ੍ਰੋਡਕਟਸ ਨੂੰ।
ਹਾਂ ਸਰ, ਹਾਂ ਬਿਲਕੁਲ ਸਰ, ਹੁਣ ਤੁਸੀਂ ਕਹਿ ਰਹੇ ਮੈਂ ਦੇਖ ਲਿੱਤਾ ਵਾ। ਇਹ ਓਲੇ ਹੈ, ਇਹ ਇੰਪੋਰਟਿਡ ਇਹਨਾਂ ਦਾ ਬ੍ਰਾਂਡ ਹੈ, ਬਾਡੀ ਵਾਸ਼ ਆਉਂਦਾ ਵਾ, ਸਾਡੇ ਕੋਲ ਫ੍ਰੀ ਆਫ ਕਾਸਟ ਇੱਥੇ ਅਵੇਲੇਬਲ ਤੁਹਾਨੂੰ ਕੰਪਨੀ ਨੇ ਕਰਾਇਆ ਵਾ। ਲਾਈਵ ਔਨ ਹੈ, ਹੇਅਰ ਕੇਅਰ ਦਾ ਲਾਈਵ ਔਨ ਸਭ ਤੋਂ ਟੌਪ ਦਾ ਬ੍ਰਾਂਡ ਹੈ। ਇਹਦਾ ਹੇਅਰ ਕੇਅਰ ਜਿਹੜਾ ਗੇਨਰ, ਹੇਅਰ ਗੇਨਰ ਜਿਹੜਾ ਇਹਦਾ ਪ੍ਰੋਡਕਟ ਜਿਹੜਾ ਹੈਗਾ ਵਾ, ਸਭ ਤੋਂ ਟ੍ਰੈਂਡਿੰਗ ਬ੍ਰਾਂਡ ਹੈਗਾ ਵਾ। ਸਾਡੇ ਕੋਲ ਦੋ ਸਾਈਜ਼ ਜਿਹੜੇ ਬਿਲਕੁਲ ਅਵੇਲੇਬਲ ਹੈ ਫ੍ਰੀ ਦੇ ਵਿੱਚ, ਤੁਹਾਨੂੰ ਇਹਦੇ ਲਈ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਹੈ।
ਯਾਨੀ ਕਿ ਟ੍ਰੈਂਡਿੰਗ ਤੇ ਜਿਹੜੇ ਰਿਕਮੈਂਡੇਸ਼ਨ ਵਾਲੇ ਪ੍ਰੋਡਕਟ ਹੈਗੇ, ਜਿਹੜੇ ਕਿ ਮਤਲਬ ਕਿ ਸਕਿਨ ਸਪੈਸ਼ਲਿਸਟ, ਇੱਕ ਡਾਕਟਰ, ਗੱਲ ਕਰੀਏ ਆਯੁਰਵੈਦਿਕ ਡਾਕਟਰ ਵੀ ਇਹਨਾਂ ਪ੍ਰੋਡਕਟਸ ਨੂੰ ਰਿਕਮੈਂਡ ਕਰਦੇ ਹੈਗੇ ਆ, ਉਹ ਵੀ ਰਿਕਮੈਂਡ ਕਰਦੇ, ਤੇ ਉਹ ਤੁਹਾਡੇ ਕੋਲ ਆਫਿਸ ਦੇ ਵਿੱਚ ਫ੍ਰੀ ਪ੍ਰੋਡਕਟ ਵੇ।
ਹਾਂ, 100% ਸਰ, ਬਿਲਕੁਲ ਬਿਲਕੁਲ। ਹੁਣ ਇਹ ਪਲਮ ਹੈ, ਹੁਣ ਪਲਮ ਇੰਡੀਆ ਦਾ ਫਸਟ ਵੀਗਨ ਪ੍ਰੋਡਕਟ ਹੈ। ਇਹਦੇ 'ਚ ਕੋਈ ਵੀ ਜਿਹੜਾ ਵਾ ਐਨੀਮਲ ਦਾ ਐਕਸਟ੍ਰੈਕਟ ਯੂਜ਼ ਨਹੀਂ ਹੁੰਦਾ skincare ਦੇ ਵਿੱਚ, ਸਾਰਾ ਵੈਜੀਟੇਬਲ ਵੈਜ ਚੀਜ਼ ਹੈਗੀ, ਵੀਗਨ ਹੈ, ਟੋਟਲ ਪਲਾਂਟ ਬੇਸ, ਠੀਕ ਹੈ ਜੀ। ਇਹਦੀ ਰੇਂਜ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ, ਤੁਹਾਨੂੰ ਹਰ ਅਪਰ ਸਲੂਨ ਦੇ ਵਿੱਚ ਇਹ ਪਲਮ ਦੀ ਰੇਂਜ ਨਜ਼ਰ ਆਏਗੀ। ਸਾਡੇ ਕੋਲ ਟੋਟਲੀ ਫ੍ਰੀ ਹੈ।
ਯਾਨੀ ਕਿ ਪਲਮ ਵੀ ਤੁਹਾਡੇ ਕੋਲ ਟੋਟਲੀ ਫ੍ਰੀ ਹੈ, 100% ਆਰਗੈਨਿਕ ਪ੍ਰੋਡਕਟ ਜਿਹੜਾ ਗਿਣਿਆ ਜਾਂਦਾ ਆਪਣੇ ਆਪ ਦੇ ਵਿੱਚ।
ਬਹੁਤ ਵੱਡਾ ਬ੍ਰਾਂਡ ਹੈ ਸਰ। ਹੁਣ ਦੂਜਾ ਤੁਹਾਨੂੰ ਬ੍ਰਾਂਡ ਦਿਖਾਉਣਾ ਜਿਹੜਾ ਸਭ ਤੋਂ ਸਾਡੇ ਕੋਲ ਟ੍ਰੈਂਡਿੰਗ ਚੱਲਦਾ, ਸਾਡੇ ਕੋਲ ਹਮੇਸ਼ਾ ਸ਼ਾਰਟੇਜ ਹੋ ਜਾਂਦੀ ਹੈ, ਲੋਕੀ ਇਹਨੂੰ ਲੈਣ ਆਉਂਦੇ, ਇਹਨਾਂ ਸਮਾਨ ਪਰਚੇਸ ਕਰਦੇ ਸਪੈਸ਼ਲੀ। ਉਹ ਹੈਗਾ ਵਾ ਮਾਰਟਿਨ ਐਂਡ ਕੋਕੋਵੈਲ।
ਮਾਰਟਿਨ ਐਂਡ ਕੋਕੋਵੈਲ ਜਿਹੜਾ ਬ੍ਰਾਂਡ ਹੈ, ਥਾਈਲੈਂਡ ਦਾ ਬ੍ਰਾਂਡ ਹੈ। ਅੱਜ ਤੋਂ 2-4 ਸਾਲ ਪਹਿਲਾਂ ਇਹ ਸਾਨੂੰ ਸਿਰਫ ਜਦੋਂ ਆਪਾਂ ਬਾਈ ਏਅਰ ਟਰੈਵਲ ਕਰਦੇ, ਸਾਨੂੰ ਉਦੋਂ international ਏਅਰਪੋਰਟ 'ਤੇ ਨਜ਼ਰ ਆਉਂਦਾ ਸੀ।
ਜਾਂ ਫਿਰ ਜਿਹੜੇ ਲੋਕੀ ਜਾਂਦੇ ਸੀ, ਸਪੈਸ਼ਲੀ ਮੰਗਾਉਂਦੇ ਸੀ, ਇਹ ਪ੍ਰੋਡਕਟ ਮੰਗਾਉਂਦੇ ਸੀ ਕਹਿ ਕੇ ਕਿ ਤੂੰ ਚੱਲਿਆ ਯਾਰ, ਮੇਰੇ ਲਈ ਵੀ ਲੈ ਕੇ ਆਈ।
ਹਾਂ, ਮੰਗਾਉਂਦੇ ਸੀ, ਹੈ ਨਾ। ਹੁਣ ਔਨਲਾਈਨ ਕਰਨ ਲੋਕਾਂ ਨੂੰ ਨੌਲੇਜ ਹੋ ਗਈ, ਕੰਪਨੀ ਹੁਣ ਇੰਡੀਆ 'ਚ ਐਂਟਰ ਕਰ ਚੁੱਕੀ ਹੈ। ਇਹ ਪਰਫਿਊਮ ਬੇਸਡ ਬ੍ਰਾਂਡ ਹੈਗਾ ਵਾ। ਤੁਸੀਂ ਇਹਨੂੰ ਬ੍ਰਾਂਡ ਕੋਈ ਯੂਜ਼ ਕਰ ਲਿਆ, ਜਿਹੜੇ ਪਰਫਿਊਮ ਲਵਰਸ ਹੈਗੇ ਆ, ਉਹ ਦੁਬਾਰਾ ਹੋਰ ਕੋਈ ਬ੍ਰਾਂਡ ਯੂਜ਼ ਨਹੀਂ ਕਰ ਸਕਦੇ ਗੇ। ਇਹ ਇੰਨਾ ਵੱਡਾ ਬ੍ਰਾਂਡ ਹੈਗਾ ਵਾ ਜਿਹੜਾ ਸਾਡੇ ਕੋਲ ਰੇਂਜ ਅਵੇਲੇਬਲ ਫ੍ਰੀ ਹੈ। ਇਹ ਸਾਡੇ ਕੋਲ ਹਮੇਸ਼ਾ ਸ਼ਾਰਟ ਰਹਿੰਦਾ। ਮੈਂ ਇੰਨੀ ਕੁ ਡਿਮਾਂਡ ਸਾਡੇ ਕੋਲ ਆਉਂਦੀ ਹੈ, ਫ੍ਰੀ ਵਾਲੀ ਚੀਜ਼ ਡਿਮਾਂਡ ਜ਼ਿਆਦਾ, ਲੋਕੀ ਇਹਨਾਂ ਪਰਚੇਸ ਸਪੈਸ਼ਲੀ ਕਰਦੇ ਨੇ ਖਰੀਦਣ ਲਈ।
ਯਾਨੀ ਕਿ ਇੱਥੇ ਉਲਟਾ ਹੋ ਗਿਆ, ਸੇਲਸ ਜਿਹੜੀ ਹੈ ਉਹ ਫ੍ਰੀ ਵਾਲੀ ਜਿਹੜੀ ਆਈਟਮ ਦੇ ਰਹੇ ਹੋ ਉਹਦੀ ਕੁਆਲਿਟੀ ਕਰਕੇ, ਫ੍ਰੀ ਵਾਲੀ ਆਈਟਮ ਦੀ ਕੁਆਲਿਟੀ ਇੰਨੀ ਵਧੀਆ ਕਿ ਲੋਕੀ ਪਹਿਲਾਂ ਉਹ ਪਰਚੇਸ ਕਰਦੇ ਆ ਤੇ ਦੂਸਰੀ ਆਈਟਮ ਬਾਅਦ ਚ ਪਰਚੇਸ ਕਰਦੇ ਆ।
ਹੁਣ ਤੁਸੀਂ ਔਨਲਾਈਨ ਜਾਓ, ਇੰਸਟਾ ਤੇ, FACEBOOK ਤੇ, ਡਾਟ ਐਂਡ ਕੀ, ਡਾਟ ਐਂਡ ਕੀ ਦੇ ਪ੍ਰੋਡਕਟ ਸਭ ਤੋਂ ਟ੍ਰੈਂਡਿੰਗ ਹੈ। ਹਾਈਐਸਟ ਜਿਹੜੀ ਉਹਦੀ ਰੇਟਿੰਗ ਹੈ, ਲੋਕਾਂ ਦੇ ਜਿਹੜਾ ਰਿਵਿਊਜ਼ ਹੁੰਦੇ ਆ, ਉਹ ਡਾਟ ਐਂਡ ਕੀ ਦੇ ਹੈ। ਡਾਟ ਐਂਡ ਕੀ the moisturiser ਸਾਡੇ ਕੋਲ ਟੋਟਲੀ ਫ੍ਰੀ ਹੈ।
ਅੱਜ ਦੇ ਟਾਈਮ ਦੀ ਜ਼ਰੂਰਤ ਵੀ ਹੈ।
ਹਾਂ, ਫੀਮੇਲਸ ਨੇ ਰਾਤੀ ਮੋਇਸਚਰਾਈਜ਼ਰ ਲਗਾ ਕੇ ਸੋਣਾ, ਉਹਨਾਂ ਨੇ ਸਕਿਨ ਦੀ ਕੇਅਰ ਕਰਨੀ ਹੈ, ਟੋਟਲ ਫ੍ਰੀ ਹੈ। ਹਾਈ ਐਂਡ ਬ੍ਰਾਂਡ
ਫੀਮੇਲ ਨਹੀਂ, ਫੀਮੇਲ ਮੇਲ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਬਣ ਗਈ ਹੈ ਅੱਜ ਦੇ ਟਾਈਮ ਤੇ, ਕਿਉਂਕਿ ਸਕਿਨ ਜਿਹੜੀ ਹੈ ਉਹ ਸੈਂਸਿਟਿਵ ਹੁੰਦੀ ਜਾ ਰਹੀ ਹੈ।
ਮੇਲ ਗਰੂਮਿੰਗ, ਬਿਲਕੁਲ ਸਰ, ਮੇਲ ਗਰੂਮਿੰਗ ਅੱਜ ਦੇ ਟ੍ਰੈਂਡਿੰਗ ਹੈ। ਹਰ ਬੰਦਾ ਆਪਣੇ ਵੱਲ ਧਿਆਨ ਦੇ ਰਿਹਾ, ਆਪਣੇ ਗਰੂਮਿੰਗ ਵੱਲ ਧਿਆਨ ਦੇ ਰਿਹਾ, ਉਹ ਨਾਲ ਚੀਜ਼ ਹੈਗੀ ਹੈ। ਅਗਲਾ ਥਾਂ ਰੈਵਲੋਨ। ਰੈਵਲੋਨ ਪ੍ਰੋਫੈਸ਼ਨਲ ਸਭ ਤੋਂ ਵੱਡਾ ਬ੍ਰਾਂਡ ਗਿਣਨਾ, ਬਹੁਤ ਪੁਰਾਣਾ ਬ੍ਰਾਂਡ ਹੈ।
ਬਹੁਤ ਪੁਰਾਣਾ, ਤੇ ਖਾਸ ਕਰ ਜਿਹੜੇ ਪ੍ਰਾਈਮ ਸਲੂਨ ਸੀਗੇ ਆ ਉਹ ਜ਼ਿਆਦਾ ਇਹਨੂੰ ਪ੍ਰੈਫਰ ਕਰਦੇ ਜੇ।
ਰੈਵਲੋਨ ਦਾ ਸ਼ੈਂਪੂ, ਕੰਡੀਸ਼ਨਰ ਉੱਥੇ ਚੱਲਦਾ ਹੈ। ਰੈਵਲੋਨ ਦਾ ਸ਼ੈਂਪੂ ਪ੍ਰੋਫੈਸ਼ਨਲ ਜਿਹੜਾ ਆਲਰੇਡੀ ਨਾਰਮਲ ਸ਼ੈਂਪੂ ਤੋਂ ਸਸਤਾ ਹੁੰਦਾ, ਪ੍ਰੋਫੈਸ਼ਨਲ ਸਸਤੀ ਹੁੰਦੀ ਹੈ, ਉਹ ਵੀ ਐਬਸੋਲੂਟਲੀ ਫ੍ਰੀ ਹੈ।
ਯਾਨੀ ਕਿ ਰੇਂਜ ਜਿਹੜੀ ਹੈ ਤੁਹਾਡੀ, ਰੇਂਜ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਜੇ ਤੁਸੀਂ ਆਫਰ ਦੇ ਵਿੱਚ ਫ੍ਰੀ ਦੇ ਰਹੇ ਹੋ ਪ੍ਰੋਡਕਟ, ਤੇ ਰੇਂਜ ਦੇ ਵਿੱਚ, ਬ੍ਰਾਂਡ ਦੇ ਵਿੱਚ, ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ।
ਜਿਹੜਾ ਅਸੀਂ ਕੈਸ਼ਬੈਕ ਦੇ ਰਹੇ ਹਾਂ, ਉਹ ਸਾਰੇ 5 ਸਟਾਰ ਰੇਟਿਡ ਪ੍ਰੋਡਕਟ ਆਪਾਂ ਦੇ ਰਹੇ ਹਾਂ ਕੈਸ਼ਬੈਕ ਦੇ ਵਿੱਚ, ਕਿ ਜਿਹਦੀ ਵਰਥ ਜਿਹੜੀ ਹੈਗੀ ਹੈ ਤੁਹਾਡੀ ਪਰਚੇਸ ਤੋਂ ਜ਼ਿਆਦਾ ਹੋਵੇ। ਹੁਣ ਤੁਸੀਂ ਦੇਖੋ, ਸਾਡੇ ਕੋਲ ਮਨੀਸ਼ ਮਲਹੋਤਰਾ ਦਾ ਬ੍ਰਾਂਡ ਹੈ ਮਾਈਗਲੈਮ ਦਾ, ਇਹ ਸੁਪਰ ਫੂਡ, ਮਾਈਗਲੈਮ ਮਨੀਸ਼ ਮਲਹੋਤਰਾ ਬ੍ਰਾਂਡ ਹੈ, ਸੈਲੀਬ੍ਰਿਟੀ ਬ੍ਰਾਂਡ ਹੈ।
ਮਾਈ ਗਲੈਮ,
ਇਹਦਾ ਫੇਸ ਵਾਸ਼ ਹੈ ਸੁਪਰ ਫੂਡ, ਜਿਹਦਾ ਸਾਰਾ ਫਰੂਟ ਬੇਸ ਬਣਿਆ ਪਿਆ ਹੋਇਆ, ਇਹ ਟੋਟਲੀ ਫ੍ਰੀ ਹੈ।
ਇਹ ਵੀ ਬਹੁਤ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈ, ਉਹ ਡਿਜੀਟਲ ਬਹੁਤ ਜ਼ਿਆਦਾ ਇਹਦੀ ਰੀਲਸ ਵਗੈਰਾ ਜਿਹੜੀ ਬਹੁਤ ਜ਼ਿਆਦਾ ਚੱਲਦੀ ਪਈ।
ਲੋਕੀ ਫਰੂਟ ਬੇਸ, ਹਾਂ, ਬਹੁਤ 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 ਜ਼ਿਆਦਾ ਸਾਡੇ ਕੋਲ ਕੰਪਨੀ ਨੇ ਫ੍ਰੀ ਅਵੇਲੇਬਲ ਕਰਾਇਆ।
ਯਾਨੀ ਕਿ ਉਹ ਬ੍ਰਾਂਡ ਜਿਹੜੇ ਤੁਸੀਂ ਡਿਜੀਟਲੀ ਦੇਖਦੇ ਹੋ ਜਾਂ ਜਿਨ੍ਹਾਂ ਨੂੰ ਔਨਲਾਈਨ ਸਰਚ ਕਰਦੇ ਹੋ, ਉਹ ਤੁਹਾਨੂੰ ਇੱਥੇ ਫ੍ਰੀ ਮਿਲ ਜਾਏਗਾ, ਪ੍ਰੋਡਕਟ ਤੁਹਾਨੂੰ ਫ੍ਰੀ ਮਿਲ ਜਾਏਗਾ। ਕਿਸ ਤਰ੍ਹਾਂ ਮਿਲੇਗਾ? ਤੁਸੀਂ ਇੱਕ ਵਾਰੀ ਨੀਚੇ ਦਿੱਤੇ ਗਏ ਨੰਬਰ 'ਤੇ ਕਾਲ ਕਰ ਸਕਦੇ ਹੋ ਜਾਂ ਫਿਰ ਇੱਥੇ ਰਾਣੀ ਕੇ ਬਾਗ ਅੰਮ੍ਰਿਤਸਰ ਵਿਜ਼ਿਟ ਕਰੋ ਤੇ ਤੁਸੀਂ ਲਾਈਵ ਇੱਥੇ ਪ੍ਰੋਡਕਟ ਚੈੱਕ ਕਰੋ ਤੇ ਉਸ ਤੋਂ ਬਾਅਦ ਬਾਏ ਕਰੋ। ਤੁਸੀਂ ਇੱਕ ਵਾਰੀ ਐਂਟਰ ਕਰ ਗਏ ਤੇ ਗਰੰਟੀ, ਜਿਸ ਤਰ੍ਹਾਂ ਮੈਂ ਕਿਹਾ ਦਵਾ ਬਾਜ਼ਾਰ ਦੀ ਓਰੀਜਨੈਲਿਟੀ ਦੀ ਗਰੰਟੀ ਉਹ ਤੁਹਾਡੇ ਨਾਲ ਹੈਗੀ ਹੈਗੀ ਹੈ, ਤੇ ਨਾਲ ਡਿਸਕਾਊਂਟ ਜਿਹੜਾ ਉਹ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਬਲੀਵ ਕਰਨਾ, ਅਨਬਲੀਵੇਬਲ ਡਿਸਕਾਊਂਟ ਜਿਹੜਾ ਉਹ ਤੁਹਾਨੂੰ ਮਿਲ ਰਿਹਾ ਇੱਥੇ, 100% ਕੈਸ਼ਬੈਕ, ਜੋ ਕਿ ਮੈਂ ਦੱਸ ਰਿਹਾ, ਦਾਅਵੇ ਨਾਲ ਕਹਿ ਰਿਹਾ ਕਿ ਇਸ ਤਰ੍ਹਾਂ ਦੀ ਆਫਰ ਤੁਹਾਨੂੰ ਪੂਰੇ ਪੰਜਾਬ ਦੇ ਕਿ ਪੂਰੇ ਇੰਡੀਆ 'ਚ ਹੋਰ ਕਿਤੇ ਨਹੀਂ ਮਿਲੇਗੀ। ਕੀ ਇਸ ਤਰ੍ਹਾਂ ਦੀ ਆਫਰ ਹੋਰ ਕਿਤੇ ਹੋ ਸਕਦੀ ਹੈ?
ਸਰ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਫਸਟ ਅਸੀਂ ਅਚੀਵ ਕਰੀਏ ਤੇ ਬਾਕੀ ਫਿਰ ਹਰ ਬੰਦਾ ਅਪਰੋਚ ਕੰਪਨੀ ਕਰੇਗਾ ਕਰੇਗਾ। ਹੁਣ ਮੈਂ ਤੁਹਾਨੂੰ ਦੱਸਦਾ ਸਭ ਤੋਂ ਵੱਡੀ ਚੀਜ਼, ਕੋਰੀਅਨ ਬ੍ਰਾਂਡ ਇਸ ਟਾਈਮ ਹਾਈਐਸਟ ਟ੍ਰੈਂਡਿੰਗ ਬ੍ਰਾਂਡ ਹੈ ਆਨਲਾਈਨ ਦੇ ਵਿੱਚ, ਫਰੂਟਸੋ। ਇਹ ਕੋਰੀਅਨ ਬ੍ਰਾਂਡ ਹੈ। ਇਹਦੇ ਫੇਸ ਵਾਸ਼ ਹੈਗੇ ਹੈ, ਪੀਲ ਆਫ ਮਾਸਕ ਹੈ, ਫੇਸ ਵਾਸ਼ ਹੈ। ਕੋਰੀਅਨ ਬ੍ਰਾਂਡ ਅੰਮ੍ਰਿਤਸਰ ਦੇ ਵਿੱਚ ਅਵੇਲੇਬਲ ਹੈ, ਉਹ ਵੀ ਖਾਸ ਗੱਲ ਹੈ, ਪਰ ਫ੍ਰੀ ਅਵੇਲੇਬਲ ਹੈ, ਇਹ ਉਸ ਤੋਂ ਖਾਸ ਗੱਲ ਹੈ।
ਯਾਨੀ ਕਿ ਕੋਰੀਅਨ ਬ੍ਰਾਂਡ ਅੰਮ੍ਰਿਤਸਰ 'ਚ, ਉਹ ਵੀ ਫ੍ਰੀ ਅਵੇਲੇਬਲ?
ਫ੍ਰੀ ਅਵੇਲੇਬਲ ਹੈ। ਤੁਸੀਂ ਸਾਡੇ ਕੋਲ ਜੋ ਪਰਚੇਸ ਕਰੋਗੇ, ਜਿਨ੍ਹਾਂ ਤੇ ਅਸੀਂ ਕੈਸ਼ਬੈਕ ਆਫਰ ਦੇ ਰਹੇ ਹਾਂ, ਤੁਹਾਨੂੰ ਅਸੀਂ ਕੈਸ਼ਬੈਕ ਦੇ ਵਿੱਚ ਇਹ ਪ੍ਰੋਡਕਟ ਸਾਰੇ ਫ੍ਰੀ ਦੇਵਾਂਗੇ।
ਯਾਨੀ ਕਿ ਕੈਸ਼ਬੈਕ ਦੇ ਵਿੱਚ ਫ੍ਰੀ ਮਿਲ ਰਿਹਾ। ਤੇ ਪ੍ਰੋਡਕਟਸ ਤੁਸੀਂ ਦੇਖ ਲਓ, ਜਿਹੜੇ ਪ੍ਰੋਡਕਟਸ ਸਿਰਫ ਉਹੀ ਲੋਕ ਯੂਜ਼ ਕਰਦੇ ਸੀ ਜਿਹੜੇ international ਟਰੈਵਲ ਕਰਦੇ ਸੀ ਜਾਂ ਜਾਂਦੇ ਸੀ, ਆਪਣੀ shopping ਕਰਕੇ ਆਉਂਦੇ ਸੀ, ਆਪਣੇ ਫਰੈਂਡਸ ਨੂੰ ਗਿਫਟ ਕਰਦੇ ਸੀ, ਉਹ ਪ੍ਰੋਡਕਟ ਤੁਹਾਨੂੰ ਇੱਥੇ ਮਿਲ ਜਾਏਗਾ, ਉਹ ਵੀ ਫ੍ਰੀ ਦੇ ਵਿੱਚ। ਇਸ ਤਰ੍ਹਾਂ ਦੇ ਟ੍ਰੈਂਡਿੰਗ ਪ੍ਰੋਡਕਟ ਜਿਹੜੇ ਕਿ international ਲੈਵਲ ਦੇ ਵਿੱਚ ਜ਼ਿਆਦਾ ਲੋਕ international ਟਰੈਵਲਰ ਹੀ ਉਹਨੂੰ ਰੀਚ ਕਰ ਪਾਉਂਦੇ ਸੀ। ਕਾਰਨ ਕੀ ਹੁੰਦਾ ਸੀ? ਕਿਉਂਕਿ ਇੰਪੋਰਟ ਕਰਨਾ, ਇੰਡੀਆ ਦੇ ਵਿੱਚ ਲਿਆਉਣਾ ਬਹੁਤ ਮੁਸ਼ਕਲ ਸੀ। ਉਹ ਤੁਹਾਨੂੰ ਇੱਕੋ ਛੱਤ ਦੇ ਹੇਠ ਤੁਹਾਨੂੰ ਮਿਲ ਜਾਏਗਾ, ਉਹ ਵੀ ਆਫਰ ਦੇ ਵਿੱਚ ਫ੍ਰੀ। ਜਿਸ ਤਰ੍ਹਾਂ ਕਿ ਦੱਸਿਆ ਜਾ ਰਿਹਾ, ਫ੍ਰੀ ਆਫਰ ਦੇ ਵਿੱਚ ਫ੍ਰੀ ਮਿਲਿਆ ਜਾ ਰਿਹਾ।
ਤੇ ਤੁਸੀਂ ਹੁਣ ਗੱਲ ਕੀਤੀ ਸਰ ਮੇਲ ਗਰੂਮਿੰਗ ਦੀ, ਖੁਸ਼ਖਬਰੀ ਹੈ ਜੋ ਲਾਸਟ ਟਾਈਮ ਅਸੀਂ ਆਫਰ ਲਗਾਈ, ਸਾਨੂੰ ਸਪੈਸ਼ਲ ਫੀਮੇਲਸ ਨੇ ਰਿਕੁਐਸਟ ਕੀਤਾ ਵੀ ਅਸੀਂ ਆਪਣਾ ਤਾਂ ਪਰਚੇਸ ਕਰ ਲਿਆ, ਸਾਡੇ ਹਸਬੈਂਡ ਲਈ ਕੁਛ ਹੋਣਾ ਚਾਹੀਦਾ, ਸਾਡੇ ਫਰੈਂਡਸ ਲਈ ਕੁਛ ਹੋਣਾ ਚਾਹੀਦਾ ਹੈਗਾ ਵਾ। ਦੀ ਮੈਨ ਕੰਪਨੀ ਅੱਜ ਦੀ ਡੇਟ ਦੇ ਵਿੱਚ ਇੰਡੀਆ ਦਾ ਨੰਬਰ 1 ਬ੍ਰਾਂਡ ਹੈ, ਜਿਹੜਾ ਸਪੈਸ਼ਲੀ ਮੈਨ ਗਰੂਮਿੰਗ ਦੇ ਵਿੱਚ ਇਨਵੋਲਵਡ ਹੈ। ਠੀਕ ਹੈ ਜੀ। ਸਾਡੇ ਕੋਲ 6 ਪ੍ਰੋਡਕਟ ਦੀ ਮੈਨ ਕੰਪਨੀ ਦੇ ਅਵੇਲੇਬਲ ਹੈ, ਜਿਹੜੇ ਫ੍ਰੀ ਆਫ ਕਾਸਟ ਤੁਹਾਨੂੰ ਕੈਸ਼ਬੈਕ 'ਚ ਮਿਲਣਗੇ। ਜੇ ਤੁਸੀਂ ਆਪਣੀ ਕਾਸਮੈਟਿਕ ਪਰਚੇਸ ਕਰਦੇ ਹੋ ਆਪਣੇ ਹਸਬੈਂਡ ਲਈ, ਆਪਣੇ ਬ੍ਰਦਰ ਲਈ, ਆਪਣੇ ਫਰੈਂਡ ਲਈ, ਤੁਸੀਂ ਉਹ ਪਰਚੇਸ ਕਰ ਸਕਦੇ ਹੋ। ਅੱਛਾ, ਉਹਦੇ 'ਚ ਮੈਂ ਤੁਹਾਨੂੰ ਦਿਖਾਉਂਦਾ ਮੈਂ, ਸਾਡੇ ਕੋਲ ਡਿਊਡਰੈਂਟ ਟੌਪ ਰਨਿੰਗ ਫ੍ਰੀ ਹੈ, hair mask onion and egg trending ਹੈ। ਅਨੀਅਨ ਐਗ ਸਭ ਤੋਂ ਰਿਕੁਆਇਰਡ ਚੀਜ਼ ਹੈਗੀ ਹੈ ਵਾਲਾਂ ਦੀ ਸ਼ਾਈਨਿੰਗ ਲਈ, ਫ੍ਰੀ ਹੈ।
ਵਾਲਾਂ ਦੀ ਸ਼ਾਈਨਿੰਗ ਲਈ ਅੱਜ ਕੱਲ੍ਹ ਬਹੁਤ ਜ਼ਿਆਦਾ ਇਹਦੀ ਵੀ ਟ੍ਰੈਂਡਿੰਗ ਹੈ। ਰੀਲ ਆਯੁਰਵੈਦਿਕ ਜਿਹੜੇ ਐਕਸਪਰਟਸ ਹੈਗੇ ਆ, ਉਹ ਵੀ ਰਿਕਮੈਂਡ ਕਰਦੇ ਪਏ ਆ ਅਨੀਅਨ ਨੂੰ ਹੇਅਰ ਗਰੋਥ ਦੇ ਲਈ, ਹੇਅਰ ਜਿਹੜੀ ਆ ਉਹਦੀ ਗੇਨਿੰਗ ਲਈ।
ਅੱਛਾ, ਅੱਜ ਕੱਲ੍ਹ ਜਿਹੜੇ ਮੇਲਸ ਹੈ ਉਹਨਾਂ ਦਾ ਬੀਅਰਡ ਰੱਖਣ ਦਾ ਟ੍ਰੈਂਡ ਹੈ। ਅੱਛਾ, ਬੀਅਰਡ ਕੇਅਰ ਵਾਸਤੇ ਸਾਡੇ ਕੋਲ ਅਵੇਲੇਬਲ ਹੈ, ਬੀਅਰਡ ਗਰੋਥ ਅਵੇਲੇਬਲ ਹੈ, ਬੀਅਰਡ ਸੌਫਟਨਰ ਅਵੇਲੇਬਲ ਹੈ, ਦੋ ਪ੍ਰੋਡਕਟ ਸਪੈਸ਼ਲੀ ਅਵੇਲੇਬਲ ਹੈ ਬੀਅਰਡ ਲਈ। ਹਰ ਕੈਟੇਗਰੀ ਤੋਂ।
ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆ ਉਹ ਆਮ ਦੁਕਾਨ 'ਤੇ ਵੀ ਨਹੀਂ ਮਿਲਦੇ। ਉਹ ਪ੍ਰੋਡਕਟ ਜਿਹੜੇ ਆ ਨਾ ਸਾਨੂੰ ਔਨਲਾਈਨ ਹੀ ਸਰਚ ਕਰਨੇ ਪੈਂਦੇ ਆ। ਔਨਲਾਈਨ ਦੇ ਵਿੱਚ ਇੱਕ ਪ੍ਰੋਬਲਮ ਹੁੰਦੀ ਹੈ, ਟਰਸਟ ਪ੍ਰੋਡਕਟ ਕੁਆਲਿਟੀ ਵਾਈਜ਼ ਸਹੀ ਹੈ ਕਿ ਨਹੀਂ ਹੈ, ਕਦੋਂ ਡਿਲੀਵਰ ਹੋਏਗਾ। ਲੇਕਿਨ ਇੱਥੇ ਤੁਹਾਨੂੰ ਔਨ the spot available ਤੇ ਟਰਸਟ ਦੀ ਗਰੰਟੀ ਦਵਾ ਬਾਜ਼ਾਰ ਦੀ ਆਪਣੀ।
ਹਾਂ, ਹੁਣ ਤੁਸੀਂ ਸ਼ੇਵ ਕਰਦੇ ਹੋ, ਨਾਰਮਲੀ ਪੁਰਾਣਾ ਟ੍ਰੈਂਡ ਸੀ ਸ਼ੇਵਿੰਗ ਲੋਸ਼ਨਸ ਦਾ, ਸ਼ੇਵਿੰਗ ਬਾਮ ਦਾ ਟ੍ਰੈਂਡ ਜਿਹੜਾ ਵਾ ਹੁਣ ਚੱਲਿਆ ਸਾਲ ਡੇਢ ਸਾਲ ਤੋਂ। ਦ ਮੈਨ ਕੰਪਨੀ 'ਚ ਲੀਡਰ ਹੈਗੀ ਹੈ। ਸਾਡੇ ਕੋਲ shaving balm, after shave balm absolutely free ਹੈ।
ਸ਼ੇਮ ਬਾਮ ਵੀ ਤੁਹਾਡੇ ਕੋਲ ਫ੍ਰੀ ਹੈ। ਫੀਮੇਲ ਦੇ ਨਾਲ ਨਾਲ ਮੈਨ ਦਾ ਵੀ ਤੁਸੀਂ ਖਿਆਲ ਰੱਖਿਆ ਇੱਥੇ। ਗੱਲ ਕਰੀਏ ਕਿ ਕਿਉਂਕਿ ਇੱਕ ਬਹੁਤ ਹੀ ਵੱਡੀ ਵਾਈਡ ਰੇਂਜ ਜਿਹੜੀ ਆ ਅੱਜ ਦੇ ਟਾਈਮ 'ਤੇ ਗੱਲ ਕਰੀਏ ਤੇ ਮੈਨ ਗਰੂਮਿੰਗ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਣੀ ਵੀ ਚਾਹੀਦੀ ਹੈ, ਕਿਉਂਕਿ ਆਪਣੀ ਸਕਿਨ ਦੀ ਜਿਹੜੀ ਹੈ, ਸਕਿਨ ਦਾ ਖਿਆਲ ਰੱਖਣਾ ਸਾਰਿਆਂ ਦਾ ਰਾਈਟ ਹੈਗਾ ਤੇ ਇੱਕ ਆਪਣੀ ਬਾਡੀ ਹੀ ਹੈਗੀ ਹੈ ਜਿਹੜੇ ਸਾਡੇ ਨਾਲ ਐਂਡ ਤੱਕ ਚੱਲਦੀ ਹੈ, ਤੇ ਆਪਣੀ ਬਾਡੀ ਦਾ ਜਿੰਨਾ ਜ਼ਿਆਦਾ ਖਿਆਲ ਰੱਖ ਲਈਏ ਉਹ ਸਾਡੇ ਲਈ ਸਭ ਤੋਂ ਵਧੀਆ ਹੁੰਦਾ। ਤੇ ਜੇ ਅਸੀਂ ਸਕਿਨ ਦੀ ਆਪਣਾ ਖਿਆਲ ਰੱਖਣਾ ਚਾਹੁੰਦੇ ਆ ਤੇ ਇੱਥੇ ਆ ਕੇ ਤੁਹਾਨੂੰ ਜਿਹੜੇ ਪ੍ਰੋਡਕਟਸ ਮਿਲਦੇ ਪਏ ਆ ਉਹ ਬਹੁਤ ਜ਼ਿਆਦਾ ਓਰੀਜਨਲ। ਤੇ ਦੂਸਰੀ ਗੱਲ ਕਰੀਏ ਕਿ ਜਿਹੜੀ ਜ਼ਰੂਰਤ ਹੈਗੀ ਆ, ਅੱਜ ਦੇ ਟਾਈਮ ਦੇ ਵਿੱਚ ਪੋਲਿਊਸ਼ਨ ਵੱਧਦਾ ਜਾ ਰਿਹਾ, ਸਕਿਨ ਟੈਨਿੰਗ ਵਗੈਰਾ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੇ ਤੁਹਾਨੂੰ ਉਸ ਚੀਜ਼ ਦੇ ਪ੍ਰੋਡਕਟ ਵੀ ਇੱਥੇ ਮਿਲ ਜਾਣਗੇ ਜਿਹੜੇ ਕਿ ਤੁਸੀਂ ਆਪਣੇ ਚਿਹਰੇ 'ਤੇ ਰੰਗਤ, ਰੌਣਕ ਤੇ ਆਪਣੀ ਜਵਾਨੀ ਨੂੰ ਵੀ ਬਰਕਰਾਰ ਰੱਖ ਸਕਦੇ ਹੋ। ਦਵਾ ਬਾਜ਼ਾਰ ਤੇ ਦਵਾ ਦਾ ਬਾਜ਼ਾਰ ਜਿਹੜਾ, ਤੇ ਦਵਾ ਦੇ ਉੱਤੇ ਕਿੰਨਾ ਕੀ ਤੁਸੀਂ ਡਿਸਕਾਊਂਟ ਦੇ ਰਹੇ ਹੋ? ਬਾਕੀ ਚੀਜ਼ਾਂ ਦੇ ਉੱਤੇ ਡਿਸਕਾਊਂਟ ਦੀ ਤੁਸੀਂ ਝੜੀ ਬਣਾਤੀ, ਦਵਾ ਦੇ ਉੱਤੇ ਕਿਸ ਤਰ੍ਹਾਂ ਚੱਲਦਾ ਪਿਆ?
ਸਰ, ਸਾਡਾ ਆਲਰੇਡੀ ਜਿਹੜਾ USP ਹੈ ਨਾ ਜਿਹੜਾ, ਉਹ ਮੈਡੀਸਨਸ 'ਤੇ ਹੈ।
ਅਸੀਂ ਆਪਣੇ ਹਰ ਕਸਟਮਰ ਨੂੰ ਮੰਥਲੀ ਰੀਫਿਲ ਤੇ 20% ਅਸੀਂ ਆਫ ਦਿੰਦੇ ਹਾਂ। ਉਸ ਤੋਂ ਇਲਾਵਾ ਸਾਡੇ ਕੋਲ 450 ਬ੍ਰਾਂਡ ਐਸੇ ਇਨ ਹਾਊਸ ਹੈਗੇ ਹੈ ਜਿਹਦੇ 'ਚ ਅਪ ਟੂ 80% ਆਫ ਦਿੰਦੇ ਹਾਂ।
80% ਆਫ।
ਹਾਂ, ਤੁਸੀਂ ਯਕੀਨ ਮੰਨੋ, ਸਾਡੇ ਕੋਲ ਇਸ ਟਾਈਮ 48,000 ਤੋਂ ਉੱਪਰ ਕਲਾਇੰਟਸ ਹੈ ਜਿਹੜੇ ਹਰ 30 ਤੋਂ 40 ਡੇਜ਼ 'ਚ ਰਿਪੀਟ ਹੁੰਦੇ ਸਾਡੇ ਕੋਲ, ਜਿਹੜੇ ਬੈਨੀਫਿਟ ਲੈ ਰਹੇ ਆ।
ਹਾਂ, ਅੱਜ ਦੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਮੈਡੀਸਨ ਲੱਗੀਆਂ ਤੇ ਰੈਗੂਲਰ ਚੱਲਦੀਆਂ ਰਹਿੰਦੀਆਂ ਤੇ ਬਹੁਤ ਵੱਡਾ ਬੋਝ ਹੁੰਦਾ ਇੱਕ ਘਰ ਦੇ ਉੱਤੇ ਮੈਡੀਸਨ ਦਾ।
ਅੱਛਾ, medicine ਹਰ ਘਰ ਦੀ ਜ਼ਰੂਰਤ ਹੈ। ਦੂਜਾ ਕਿ ਅੱਜ ਦੇ ਦੌਰ ਦੇ ਵਿੱਚ ਹੁੰਦਾ, ਸਸਤੀ ਦਵਾਈ ਦੇ ਚੱਕਰ 'ਚ ਅਸੀਂ ਕੋਈ ਦਵਾਈ ਪਰਚੇਸ ਕਰਦਾ ਬਿਨਾਂ ਬਿੱਲ ਤੋਂ, ਉਹ ਕਿਸੇ ਵੇਲੇ ਨਕਲੀ ਨਿਕਲ ਆਉਂਦੀ ਹੈ। ਤੁਸੀਂ ਨਿਊਜ਼ ਦੇਖੋ, ਹਰ ਦੂਜੇ ਮਹੀਨੇ ਗੌਰਮੈਂਟ ਜਿਹੜੀ 300 400 ਮੈਡੀਸਨ ਨਕਲੀ ਫੜਦੀ ਹੈ। ਸਾਡੀ ਜਿਹੜੀ ਸਪਲਾਈ ਹੈ ਟੋਟਲ ਆਥੈਂਟੀਕੇਟਿਡ ਹੈ, ਟੋਟਲ ਸਮਾਨ ਬਿੱਲ ਉੱਤੇ ਹੈ, ਯਾਨੀ ਕਿ Granted ਹੈ। ਸਸਤੇ ਤੋਂ ਇਲਾਵਾ, ਡਿਸਕਾਊਂਟ ਤੋਂ ਇਲਾਵਾ ਸਾਡੀ ਆਥੈਂਟੀਕੇਸ਼ਨ 2000 Granted ਹੈ। ਤੇ ਇਸ ਵਾਰੀ ਕੈਸ਼ਬੈਕ ਦੇ ਵਿੱਚ ਜਿਹੜੇ ਵੀ ਲੋਕ ਸਾਡੇ ਕੋਲ ਮੰਥਲੀ ਰੀਫਿਲ ਕਰ ਰਹੇ ਹੈ, ਮੰਨ ਕੇ ਮਹੀਨੇ ਦਵਾਈ ਇਕੱਠੀ ਲੈਂਦੇ ਆ, ਜਿਨ੍ਹਾਂ ਨੂੰ ਆਪਾਂ 20% ਡਿਸਕਾਊਂਟ ਦਿੰਦੇ ਆ, ਅਸੀਂ ਹੁਣ ਡਿਸਕਾਊਂਟ ਦੀ ਬਜਾਏ ਉਹਨਾਂ ਚੀਜ਼ਾਂ ਨੂੰ ਅਸੀਂ ਕੈਸ਼ਬੈਕ 'ਚ ਇਨਕਲੂਡ ਕਰ ਦਿੱਤਾ। ਕੋਈ ਬੰਦਾ ਸਾਡੇ ਕੋਲ 1000 ਰੁਪਏ ਦੀ ਦਵਾਈ ਲੈਂਦਾ ਵਾ, ਉਹ 1000 ਰੁਪਏ ਦਾ ਸਮਾਨ ਫ੍ਰੀ ਪਰਚੇਸ ਕਰ ਸਕਦਾ ਵਾ। ਇਹ ਸਪੈਸ਼ਲ ਡਿਮਾਂਡ ਸੀ ਲੋਕਾਂ ਦੀ ਕਿ ਸਾਨੂੰ ਦਵਾਈ ਤੇ ਉਹਦਾ ਡਿਸਕਾਊਂਟ ਦਿਓ, ਦਵਾਈ ਤੇ ਕੈਸ਼ਬੈਕ ਦਿਓ।
ਯਾਨੀ ਕਿ ਮੈਡੀਸਨ ਦੇ ਉੱਤੇ ਵੀ ਤੁਸੀਂ ਕੈਸ਼ਬੈਕ ਦੇ ਦਿੱਤਾ।
ਸਿਰਫ ਜਿਹੜੇ ਲੋਕ ਮੰਥਲੀ ਰੀਫਿਲ ਕਰਦੇ ਆ ਸਾਡੇ ਕਲਾਇੰਟਸ।
ਮੰਥਲੀ ਰੀਫਿਲ ਵਾਲਿਆਂ ਨੂੰ ਇਹ ਇੱਕ ਸਪੈਸ਼ਲ ਆਫਰ ਰਹੇਗੀ ਕਿ ਉਹਨਾਂ ਦੀ ਪਰਚੇਜ਼ ਵੈਲਿਊ ਦੇ ਉੱਤੇ ਡਿਸਕਾਊਂਟ ਮਿਲੇਗਾ, ਉਹ ਵੀ 100।
ਹਾਂ, ਉਸ ਬਿੱਲ ਉੱਤੇ, ਹਾਂ, MRP value, ਹਾਂ, MRP value ਤੋਂ ਉਹਨਾਂ ਨੂੰ 100% ਕੈਸ਼ ਮਿਲੇਗਾ। ਉਸ ਤੋਂ ਇਲਾਵਾ ਤੁਹਾਨੂੰ ਜੇ ਅਸੀਂ 10 ਬ੍ਰਾਂਡ ਮੇਨ ਮੇਨ ਦੱਸ ਦਿੱਤੇ ਆ, ਉਹ ਵੀ ਨਾਲ ਇਨਕਲੂਡ ਹੈਗੇ ਆ। ਮੈਂ ਇਹੀ ਕਹਾਂਗਾ ਕਿ ਜਲਦੀ ਆਓ, ਬੈਨੀਫਿਟ ਲਓ। ਇਹ ਵਨ ਟਾਈਮ ਸਕੀਮਸ ਹੁੰਦੀਆਂ ਜਿਹੜੀ ਦੁਬਾਰਾ ਰਿਪੀਟ ਨਹੀਂ ਹੁੰਦੀਆਂ।
ਬਹੁਤ ਵੱਡੀ ਗੱਲ ਕੀਤੀ ਹੈ, ਵਨ ਟਾਈਮ ਸਕੀਮ ਹੈਗੀ ਹੈ ਜਿਹੜੀ ਦੁਬਾਰਾ ਰਿਪੀਟ ਨਹੀਂ ਹੁੰਦੀ ਹੈ। ਤਾਂ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਆਪਣੀ ਨੀਡ ਦਾ ਪ੍ਰੋਡਕਟ ਸਰਚ ਕਰੋ ਤਾਂ ਉਹਦੀ ਬਾਇੰਗ ਕਰੋ। ਤੇ ਜੇ ਤੁਸੀਂ ਹੋਰ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰਕੇ ਤੁਸੀਂ ਇਨਫੋਰਮੇਸ਼ਨ ਵੀ ਲੈ ਸਕਦੇ ਹੋ, ਕਿਉਂਕਿ ਇਹ ਕੰਪਨੀ ਦੀ ਆਫਰ ਲਿਮਟਿਡ ਸਮੇਂ ਲਈ ਰਹਿੰਦੀ ਹੈ ਤੇ ਲਿਮਟਿਡ ਸਮਾਂ ਜਿਹੜਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਇਸ ਚੀਜ਼ ਦੇ ਲਈ ਐਕਸਪੀਰੀਅੰਸ ਕਰਨ ਦੇ ਲਈ। ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਇਹ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕਰੋ, ਆਪਣੇ ਫਰੈਂਡ ਸਰਕਲ 'ਤੇ ਵੀ ਸ਼ੇਅਰ ਕਰੋ, ਤਾਂ ਕਿ ਇਸ ਕੰਪਨੀ ਦੇ ਇਸ ਬੈਨੀਫਿਟ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕੀ ਲੈ ਸਕਣ, ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਇਸ ਤਰ੍ਹਾਂ ਦੇ ਪ੍ਰੋਡਕਟ ਦੀ ਹਰ ਘਰ ਦੇ ਵਿੱਚ ਹਰ ਵਿਅਕਤੀ ਨੂੰ, ਹਰ ਲੇਡੀਜ਼ ਨੂੰ ਨੀਡ ਹੁੰਦੀ ਹੈ। ਤੇ ਖਾਸ ਕਰ ਗੱਲ ਕਰੀਏ ਦਵਾਈ ਦੀ, ਤੇ ਜੇ ਤੁਸੀਂ ਮੰਥਲੀ ਰੀਫਿਲ ਕਰਾਉਂਦੇ ਹੋ ਤਾਂ ਉਹਦੇ ਤੇ ਵੀ 100% ਕੈਸ਼ਬੈਕ ਤੁਹਾਨੂੰ ਮਿਲ ਜਾਂਦਾ ਮੰਥਲੀ ਰੀਫਿਲ ਤੇ। ਮੈਂ ਰਿਪੀਟ ਕਰ ਰਿਹਾ, ਕੋਸਮੈਟਿਕ ਪ੍ਰੋਡਕਟ ਦੇ ਨਾਲ ਨਾਲ ਉੱਥੇ ਤੇ 100% ਕੈਸ਼ਬੈਕ ਹੈ ਹੀ ਹੈ। ਜੇ ਮੰਥਲੀ ਰੀਫਿਲ ਤੁਸੀਂ ਦਵਾ ਬਾਜ਼ਾਰ ਤੋਂ ਆਪਣੀ ਮੈਡੀਸਨ ਦਾ ਕਰਾਉਂਦੇ ਹੋ, ਉੱਥੇ ਵੀ 100% ਕੈਸ਼ਬੈਕ ਦੀ ਆਫਰ ਮਿਲ ਰਹੀ ਹੈ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਘਰ ਦੇ ਵਿੱਚ ਲੱਗੀਆਂ ਦਵਾਈਆਂ ਰੈਗੂਲਰ ਚੱਲਦੀਆਂ ਹਨ, ਲੇਕਿਨ ਉੱਥੇ ਦਵਾਈ ਦਾ ਜਿਹੜਾ ਖਰਚਾ ਤੁਹਾਡਾ ਰੈਗੂਲਰ ਜਾ ਰਿਹਾ, ਪਰ ਉਸ ਖਰਚੇ ਤੇ ਕਿਤੇ ਨਾ ਕਿਤੇ ਬੜੀ ਵੱਡੀ ਮਰਹਮ ਦੀ ਗੱਲ ਕੀਤੀ ਜਾ ਰਹੀ ਹੈ ਇੱਥੇ 100% ਕੈਸ਼ਬੈਕ ਦੀ। ਤੇ ਜਲਦੀ ਜਲਦੀ ਵਿਜ਼ਿਟ ਕਰੋ, ਆਪਣੀ ਆਫਰ ਨੂੰ ਐਕਸਪਲੋਰ ਕਰੋ ਤੇ ਤੁਸੀਂ ਆਪਣੇ ਫਰੈਂਡ ਸਰਕਲ ਤੇ ਵੀ ਇਹ ਆਫਰ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕੀ ਇਸ ਦਾ ਬੈਨੀਫਿਟ ਲੈ ਸਕਣ।